ਭਾਨਾ ਮਾਨਸਿਕ ਰੋਗ ਦਾ ਸ਼ਿਕਾਰ ਹੋ ਗਿਆ।
ਕਿਵੇਂ?
ਹੁਣ ਉਹ ਬੋਲ ਤਾਂ ਪਿਆ ਕਿ ਮੈਂ ਸਤਨਾਮ ਦਾ ਉਹਨੇ ਭਾਨੇ ਖਿਲਾਫ ਨਾਮ ਲਿਆ। 50-50 ਗੱਡੀਆਂ ਤੇ ਮੁੰਡਿਆਂ ਦੀ ਭੀੜ, ਉਹਨਾਂ ਦੇ ਕਾਰਾਂ ਦੇ ਖਰਚੇ, ਉਹਨਾਂ ਦੇ ਪੈਟਰੋਲ ਦੇ ਖਰਚੇ ਕਿੱਥੋਂ ਆਉਂਦੇ ਆ?
ਤੁਸੀਂ ਟਾਰਗੇਟ ਭਾਨੇ ਸਿੱਧੂ ਨੂੰ ਕੀਤਾ ਸੀ?
ਨਾ, ਬਿਲਕੁਲ ਨਹੀਂ। ਭਾਨਾ ਤਾਂ ਹੁਣ ਆਇਆ, ਕੱਲ ਦਾ ਜੰਮਿਆ ਉਹ। 2022 ਤੋਂ ਬਾਅਦ ਭਾਨਾ ਸਿੱਧੂ ਕੌਣ ਸੀ? ਅਸੀਂ ਤਾਂ 20-25 ਸਾਲ ਦਾ ਸਾਡਾ ਇਤਿਹਾਸ ਹੈ। ਟਰੈਵਲ ਏਜੰਟ ਦਾ ਜਦੋਂ ਭਾਨਾ ਸਿੱਧੂ ਹਲੇ ਜੰਮਿਆ ਵੀ ਨਹੀਂ ਸੀ ਇਹਦੇ 'ਚ ਸਮਾਜ ਸੇਵਾ 'ਚ, ਉਦੋਂ ਤੱਕ ਤਾਂ ਮੈਂ 150 ਅੰਦਰ ਕਰਾ ਚੁੱਕਿਆ ਹੋਣਾ, 200 ਕਰੋੜ ਤੋਂ ਉੱਪਰ ਵਾਪਸ ਕਰਵਾਏ ਹੋਣੇ ਮੈਂ ਪੈਸੇ ਵਾਪਸ। ਉਦੋਂ ਭਾਨਾ ਸਿੱਧੂ ਕਿੱਥੇ ਸੀ? ਔਰ ਭਾਨੇ ਯਾਰ, ਤੂੰ ਮੈਨੂੰ ਆਪਣਾ ਉਸਤਾਦ ਕਿਹਾ ਕਰ।
2 ਲੱਖ ਦਾ ਇਕੱਠ ਹੋਇਆ ਸੀ ਭਾਨਾ ਸਿੱਧੂ ਨੂੰ ਛੁਡਾਉਣ ਵਾਸਤੇ ਕੋਟ ਦੀਨਾ ਚ ਉਹਨਾਂ ਵੱਲੋਂ ਕਿਹਾ ਗਿਆ ਦਾਅਵਾ।
ਹਾਂ, ਹੋ ਸਕਦਾ।
ਤੁਹਾਡੇ ਕੋਲ ਕਿੰਨੇ ਬੰਦੇ ਨੇ? ਤੁਹਾਡੇ ਕੋਲ ਤਾਂ ਮੇਰੇ ਖਿਆਲ ਚਾਰ ਬੰਦੇ ਨੇ ਨਾਲ।
ਐਦਾਂ ਦਾ ਸਰਸੇ ਵਾਲਾ ਬਾਬਾ ਬੰਦਾ 50 ਲੱਖ ਇਕੱਠ ਕਰ ਜਾਏਗਾ, 10 ਲੱਖ ਤਾਂ ਮੋਹਾਲੀ ਚੰਡੀਗੜ੍ਹ ਚ ਕਰ ਗਿਆ ਸੀ। ਨਹੀਂ ਹੁੰਦਾ ਟਰੈਵਲ ਏਜੰਟਾਂ ਖਿਲਾਫ, ਤੇਰੀ ਮਾਂ ਦੀ, ਤੇਰੀ ਭੈਣ ਦੀ, ਤੇਰੀ ਜੀਭ ਕੱਟ ਦਾਂਗਾ, ਪੈਸੇ ਕਿਉਂ ਨਹੀਂ ਦਿੰਦਾ, ਗੁੰਡਾ ਨਹੀਂ ਬਣਦੇ। ਅਸੀਂ ਸਿਸਟਮ ਨੂੰ ਵਰਤਦੇ ਹਾਂ।
ਫਿਰ ਤੁਸੀਂ ਭਾਨਾ ਸਿੱਧੂ ਨੂੰ ਗੁੰਡਾ ਕਹਿੰਦੇ?
ਇਹ ਗੁੰਡਾਗਰਦੀ ਹੈ। ਮੈਂ ਭਾਨਾ ਸਿੱਧੂ ਨੂੰ ਮਾਂ ਭੈਣ ਦੀ ਗਾਲ ਕੱਢਣੀ, ਕਿਸੇ ਨੂੰ ਬੈਂਗਣ ਕਹਿਣਾ, ਕਿਸੇ ਦੀ ਜੀਭ ਖਿੱਚ ਲੈਣੀ, ਅਸੀਂ ਉਹ ਤੋਂ ਵੱਡੇ ਗੁੰਡੇ ਆ। ਤੁਸੀਂ ਲਿਸਟ ਲੈ ਲਓ, ਮੇਰੇ ਫੋਨ ਚੱਕ ਲਓ, ਮੈਂ 150 ਬੰਦੇ ਗਿਣਾਵਾਂਗਾ ਜਿਹੜੇ ਜੇਲ੍ਹ 'ਚ ਬੈਠੇ ਆ ਸਤਨਾਮ ਦਾਊ ਕਰਕੇ। ਭਾਨਾ ਸਿੱਧੂ ਦੱਸੇ ਕਿਹੜੇ ਬੈਠੇ ਆ?
ਆਪਣੀ ਜਿਹੜੀ ਵੀਡੀਓ ਪਾਈ ਸੀ, ਕਮੈਂਟ ਦੇਖੇ ਉਹਦੇ ਨੀਚੇ?
ਹਾਂ।
ਹਾਂ। 250 ਕਮੈਂਟ ਤੁਹਾਡੇ ਖਿਲਾਫ ਸੀ।
ਹਾਂ, ਬਿਲਕੁਲ, ਬਿਲਕੁਲ ਖਿਲਾਫ ਸੀ।
ਤੇ ਫੋਟੋਆਂ ਤਾਂ ਆਮ ਆਦਮੀ ਪਾਰਟੀ ਨਾਲ ਵੀ ਖੜ ਕੇ ਉੱਥੇ ਫੋਟੋ ਤਰਾਈਆਂ ਹੋਈਆਂ, ਆਮ ਆਦਮੀ ਪਾਰਟੀ ਬੰਦੇ ਤੁਸੀਂ।
ਹਾਂ, ਬਿਲਕੁਲ, ਬਿਲਕੁਲ, ਬਿਲਕੁਲ ਹੈਗੀ ਆ। ਤੁਸੀਂ ਭਾਨੇ ਬੜੇ ਬੜੇ ਆਏ ਤੇ ਬੜੇ ਗਏ। ਦੁੱਧ ਨੂੰ ਜਿੱਦਾਂ ਉਬਾਲੀ ਆਉਂਦੀ ਹੈ।
ਤੁਹਾਨੂੰ ਡਰ ਨਹੀਂ ਲੱਗਦਾ?
ਨਹੀਂ, ਡਰ ਤਾਂ ਲੱਗਦਾ ਹੀ ਹੈ।
ਕਿਹੜੀ ਗੱਲ ਤੋਂ?
ਡਰ ਤਾਂ ਲੱਗਦਾ ਹੀ ਹੈ। ਨਹੀਂ, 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 ਭਾਨੇ ਤੋਂ ਨਹੀਂ। ਮੈਂ ਗੰਦ ਵਿੱਚ ਪੱਥਰ ਮਾਰਨ ਤੋਂ ਡਰਦਾ ਵੀ ਛਿੱਟੇ ਪੈਣਗੇ।
ਨਹੀਂ, ਹੁਣ ਤੁਸੀਂ ਭਾਨੇ ਨੂੰ ਗੰਦ ਕਹਿ ਰਹੇ ਹੋ?
ਗਾਲਾਂ ਕੱਢਣ ਵਾਲਾ ਗੰਦ ਹੀ ਹੁੰਦਾ ਜੀ। ਮਾਂ ਭੈਣ ਦੀ ਕਿਸੇ ਨੂੰ ਗਾਲ ਕੱਢੇਗਾ, ਕਿਸੇ ਨੂੰ ਬੈਂਗਣ ਕਹੇਗਾ ਆਨਲਾਈਨ, ਉਹ ਜਿੱਦਾਂ ਗੈਂਗਸਟਰ ਹੈ। ਕਿਹੜਾ ਹੁੰਦਾ? ਇੱਕ ਤਾਂ ਗੈਂਗਸਟਰ ਹੁੰਦਾ ਬਦਮਾਸ਼, ਇੱਕ ਹੁੰਦੇ ਸਾਈਬਰ, ਜਿਹੜੇ ਸੋਸ਼ਲ ਮੀਡੀਆ ਤੇ ਬੋਲਣ ਵਾਲੇ ਸਾਈਬਰ ਯੋਧੇ ਹੁੰਦੇ, ਸਮਾਜ ਲਈ ਕੰਮ ਕਰਨ ਵਾਲੇ, ਉਹ ਸਾਈਬਰ ਗੈਂਗਸਟਰਵਾਦ ਹੈ ਇਹ। ਮਾਂ ਭੈਣ ਦੀ ਗਾਲਾਂ ਕੱਢਣੀਆਂ, ਕਿਸੇ ਨੂੰ ਥ੍ਰੈਟ ਕਰਨਾ, ਕਿਸੇ ਨੂੰ ਟੌਰਚਰ ਕਰਨਾ, ਕਿਸੇ ਨੂੰ ਬੈਂਗਣ ਕਹਿਣਾ, ਕਿਸੇ ਨੂੰ ਧੀ ਦੀ, ਕਿਸੇ ਨੂੰ ਮਾਂ ਦੀ, ਇਹ ਨਵੇਂ ਕਿਸਮ ਦਾ ਗੈਂਗਸਟਰਵਾਦ ਹੈ। ਉਹ ਗੁੰਡਾਗਰਦੀ।
ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਪੋਡਕਾਸਟ ਦੇ ਵਿੱਚ ਸਤਨਾਮ ਦਾਊ ਦਾ ਇੱਕ ਪੋਡਕਾਸਟ ਇੱਕ ਚੈਨਲ ਵੱਲੋਂ ਕੀਤਾ ਗਿਆ ਸੀ, ਜਿਸ ਦੇ ਵਿੱਚ ਕਾਫੀ ਗੱਲਾਂ ਸਤਨਾਮ ਦਾਊ ਵੱਲੋਂ ਕੀਤੀਆਂ ਗਈਆਂ ਸੀ। ਉਸ ਤੋਂ ਬਾਅਦ ਕੱਲ ਭਾਨਾ ਸਿੱਧੂ ਦੀ ਇੱਕ ਵੀਡੀਓ ਆਈ ਹੈ, ਜਿਸ ਦੇ ਵਿੱਚ ਸਤਨਾਮ ਦਾਊ ਦੀ ਵੀਡੀਓ ਵਿਖਾ ਕੇ ਇਹ ਗੱਲਾਂ ਆਖੀਆਂ ਨੇ ਕਿ ਜਣਾ ਖਣਾ ਆ ਕੇ ਬੋਲ ਦਿੰਦਾ, ਜਿਸ ਨੇ ਬੋਲਣਾ ਮੇਰੇ ਘਰ ਆਣ ਕੇ ਬੋਲੇ, ਬੁੱਧਵਾਰ ਨੂੰ ਮੈਂ ਘਰੇ ਹੀ ਹੁੰਦਾ। ਨਾਲੇ ਮੇਰੇ ਬਾਰੇ ਸਭ ਨੂੰ ਪਤਾ ਹੈ, ਮੇਰੇ ਨਾਲ ਕੋਟ ਦੂਨੇ ਦੇ ਵਿੱਚ 2 ਲੱਖ ਇਕੱਠ ਹੋਇਆ ਸੀ ਮੇਰੇ ਸਮਰਥਨ ਦੇ ਵਿੱਚ। ਦੂਜੇ ਪਾਸੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੇ ਤੇਲ ਦੇ ਇਲਜ਼ਾਮ ਲਗਾਏ ਨੇ ਕਿ 50 ਬੰਦੇ ਗੱਡੀਆਂ ਲੈ ਕੇ ਆਉਂਦੇ, ਉਹਨਾਂ ਤੇਲ ਗੱਡੀ ਕਿੱਥੇ ਪੈਂਦਾ ਹੈ, ਤਾਂ ਭਾਨੇ ਸਿੱਧੂ ਵੱਲੋਂ ਇਹ ਗੱਲ ਆਖੀ ਗਈ ਸੀ ਕਿ 50 ਨਹੀਂ, ਮੇਰੇ ਨਾਲ ਹਜ਼ਾਰਾਂ ਹੀ ਬੰਦਾ ਹੁੰਦਾ ਹੈ। ਤੇ ਸਤਨਾਮ ਦਾਊ ਅੱਜ ਸਾਡੇ ਨਾਲ ਨੇ ਤੇ ਜੋ ਭਾਨੇ ਸਿੱਧੂ ਨੇ ਵੀਡੀਓ ਪਾਈ ਹੈ, ਉਸ ਤੋਂ ਬਾਅਦ ਫਿਰ ਸਤਨਾਮ ਦਾਊ ਨੇ ਇੱਕ ਵੀਡੀਓ ਪਾਈ ਸੀ, ਉਸ ਬਾਰੇ ਗੱਲਬਾਤ ਕਰਾਂਗੇ। ਸਤਨਾਮ ਦਾਊ ਸਾਡੇ ਨਾਲ ਨੇ। ਸਤਨਾਮ ਜੀ, ਸਭ ਤੋਂ ਪਹਿਲਾਂ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਤੁਹਾਡਾ ਕਿਸੇ ਨਾ ਕਿਸੇ ਨਾਲ ਪੰਗਾ ਜ਼ਰੂਰ ਹੀ ਰਹਿੰਦਾ ਹੈ। ਤੁਸੀਂ ਚਰਚਾ 'ਚ ਹੀ ਰਹਿੰਦੇ ਹੋ ਕੋਈ ਨਾ ਕੋਈ ਵੀਡੀਓ ਪਾ ਕੇ, ਤੇ ਹੁਣ ਉਸ ਨੌਜਵਾਨ ਨਾਲ ਤੁਸੀਂ ਪੰਗਾ ਲੈ ਲਿਆ, ਜੋ ਨੌਜਵਾਨ ਹੁਣ ਤੱਕ ਕਈ ਏਜੰਟਾਂ ਤੋਂ ਭੋਲੇ ਭਾਲੇ ਲੋਕਾਂ ਦੇ ਪੈਸੇ ਦਵਾ ਚੁੱਕਾ ਹੈ। ਦੂਜੇ ਪਾਸੇ ਅੱਜ ਤੱਕ ਚੈਲੰਜ ਕੀਤਾ ਹੋਇਆ ਭਾਨਾ ਸਿੱਧੂ ਨੇ ਕਿ ਮੇਰੇ ਤੇ 1 ਰੁਪਏ ਦਾ ਇਲਜ਼ਾਮ ਕੋਈ ਲਾ ਦੇਵੇ ਕਿ ਮੈਂ 1 ਰੁਪਏ ਕਿਸੇ ਤੋਂ ਲਿਆ ਹੋਵੇ। ਤੁਸੀਂ ਪੋਡਕਾਸਟ ਦੇ ਵਿੱਚ ਸਵਾਲ ਚੁੱਕ ਲਏ ਕਿ 50-50 ਬੰਦੇ ਗੱਡੀਆਂ ਭਰ ਕੇ ਆਉਂਦੇ ਨੇ, ਧਰਨੇ ਲਾਉਂਦੇ ਨੇ, ਉਹਨਾਂ ਤੇਲ ਕਿਵੇਂ ਪੈਂਦਾ?
ਵਹਿਮ ਦਾ ਨਾ ਇਲਾਜ ਨਹੀਂ ਹੁੰਦਾ ਕਹਿੰਦੇ। ਕਈ ਵਾਰੀ ਬੰਦਾ ਰੱਸੀ ਨੂੰ ਸੱਪ ਸਮਝਣ ਲੱਗ ਜਾਂਦਾ।
ਅੱਛਾ।
ਉਹ ਮਾਨਸਿਕ ਸਥਿਤੀ ਹੁੰਦੀ ਹੈ, ਇੱਕ ਮਾਨਸਿਕ ਰੋਗ ਹੁੰਦਾ। ਭਾਨਾ ਮਾਨਸਿਕ ਰੋਗ ਦਾ ਸ਼ਿਕਾਰ ਹੋ ਗਿਆ।
ਕਿਵੇਂ?
ਹੁਣ ਬੋਲ ਤਾਂ ਪਿਆ ਕਿ ਮੈਂ ਸਤਨਾਮ ਦਾ ਉਹਨੇ ਭਾਨੇ ਖਿਲਾਫ ਨਾਮ ਲਿਆ ਵੀ ਯਾਰ ਭਾਨਾ ਐਦਾਂ ਕਰਦਾ ਤੇ ਐਦਾਂ ਕਰਦਾ। ਉਹ ਇੰਟਰਵਿਊ ਜਿਹੜੀ ਹੋਈ ਸੀ ਨਾ 25-30 ਮਿੰਟ ਦੀ, ਉਹ 'ਚ ਸਾਡੀ ਟੀਮ ਵੱਲੋਂ ਕੀਤੇ ਹੋਏ ਕੰਮਾਂ ਬਾਰੇ ਸੀ ਕਿ ਤੁਸੀਂ ਕਿਹੜੇ ਕਿਹੜੇ ਕੰਮ ਕੀਤੇ, ਕਿਵੇਂ ਕੰਮ ਕੀਤੇ, ਪੁਲਿਸ ਦੇ ਭ੍ਰਿਸ਼ਟਾਚਾਰ ਬਾਰੇ, ਪ੍ਰਸ਼ਾਸਨ ਦੇ ਭ੍ਰਿਸ਼ਟਾਚਾਰ ਬਾਰੇ, ਮੰਤਰੀਆਂ ਬਾਰੇ। ਉੱਥੋਂ ਤੁਹਾਡੇ ਵਰਗੇ ਪੱਤਰਕਾਰ ਨੇ ਸਵਾਲ ਜਵਾਬ ਕਰ ਲਿਆ ਕਿ ਯਾਰ ਸਮਾਜ ਸੇਵੀ ਤੇ ਉਹਦਾ ਕਲੰਕ ਲੱਗਦਾ, ਉਹ ਵੀ ਤਾਂ ਬਲੈਕਮੇਲਰ ਨੇ, ਗੱਲ ਸੱਚ ਹੈ? ਮੈਂ ਕਿਹਾ ਹਾਂਜੀ ਹਾਂ ਬਿਲਕੁਲ। ਮੈਂ ਕਿਹਾ ਸਮਾਜ ਸੇਵੀ ਬਲੈਕਮੇਲਰ ਵੀ ਹੁੰਦੇ ਆ। ਮੈਂ ਕਿਹਾ ਤੁਸੀਂ ਪੁੱਛੋ ਕਿ ਸਮਾਜ ਸੇਵੀ ਕੋਲ 50-50 ਗੱਡੀਆਂ ਤੇ ਮੁੰਡਿਆਂ ਦੀ ਭੀੜ, ਉਹਨਾਂ ਦੇ ਕਾਰਾਂ ਦੇ ਖਰਚੇ, ਉਹਨਾਂ ਦੇ ਪੈਟਰੋਲ ਦੇ ਖਰਚੇ ਕਿੱਥੋਂ ਆਉਂਦੇ ਆ? ਉੱਪਰੋਂ ਤਾਂ ਨਹੀਂ ਚੱਲਦੇ, ਪਾਣੀ ਨਾਲ ਤਾਂ ਚੱਲਦੀ ਨਹੀਂ ਕਾਰਾਂ। ਇਹ ਗੱਲ ਬੋਲੀ ਹੈ ਮੈਂ। ਮੈਂ ਕਿਹਾ ਬਲੈਕਮੇਲਰ ਹੈ।
ਤੁਸੀਂ ਟਾਰਗੇਟ ਭਾਨੇ ਸਿੱਧੂ ਨੂੰ ਕੀਤਾ ਸੀ?
ਨਾ, ਬਿਲਕੁਲ ਨਹੀਂ। ਭਾਨਾ ਤਾਂ ਹੁਣ ਆਇਆ, ਕੱਲ੍ਹ ਦਾ ਜੰਮਿਆ ਉਹ। 2022 ਤੋਂ ਬਾਅਦ ਭਾਨਾ ਸਿੱਧੂ ਕੌਣ ਸੀ? ਅਸੀਂ ਤਾਂ 20-25 ਸਾਲ ਦਾ ਸਾਡਾ ਇਤਿਹਾਸ ਹੈ। ਟਰੈਵਲ ਏਜੰਟ ਤਾਂ ਜਦੋਂ ਭਾਨਾ ਸਿੱਧੂ ਹਲੇ ਜੰਮਿਆ ਵੀ ਨਹੀਂ ਸੀ ਇਹਦੇ 'ਚ ਸਮਾਜ ਸੇਵਾ 'ਚ, ਉਦੋਂ ਤੱਕ ਤਾਂ ਮੈਂ 150 ਅੰਦਰ ਕਰਾ ਚੁੱਕਿਆ ਹੋਣਾ, 200 ਕਰੋੜ ਤੋਂ ਉੱਪਰ ਵਾਪਸ ਕਰਵਾਏ ਹੋਣੇ ਮੈਂ ਪੈਸੇ ਵਾਪਸ। ਉਦੋਂ ਭਾਨਾ ਸਿੱਧੂ ਕਿੱਥੇ ਸੀ? ਔਰ ਮੈਂ ਹੋਰ ਦੱਸਦਾ ਭਾਨੇ ਸਿੱਧੂ ਨੂੰ, ਭਾਨੇ ਯਾਰ ਤੂੰ ਮੈਨੂੰ ਆਪਣਾ ਉਸਤਾਦ ਕਿਹਾ ਕਰ। ਭਾਨਾ ਸਿੱਧੂ, ਲੱਖਾ ਸਿਧਾਣਾ ਇਕੱਠੇ ਆ।
ਹਾਂਜੀ।
ਲੱਖਾ ਸਿਧਾਣਾ ਮੇਰਾ ਦੋਸਤ ਰਿਹਾ।
ਹਾਂ।
ਕਦੇ, ਹੁਣ ਤਾਂ ਚੱਲ ਆਪਣਾ ਸੰਪਰਕ ਬਹੁਤਾ ਹੈ ਨਹੀਂ। ਮੈਂ ਤੇ ਲੱਖੇ ਸਿਧਾਣੇ ਨੇ ਚੰਡੀਗੜ੍ਹ ਪ੍ਰੈਸ ਕਲੱਬ 'ਚ ਪ੍ਰੈਸ ਕਾਨਫਰੰਸ ਕੀਤੀ, ਜਦੋਂ ਲੱਖਾ ਸਿਧਾਣਾ ਜੇਲ੍ਹ 'ਚੋਂ ਆਇਆ ਸੀ। ਉਹਨੇ ਦੱਸਿਆ ਸੀ ਕਿ ਕਿਹੜੇ ਰੇਟ ਤੇ ਨਸ਼ੇ ਦੀ ਪੁੜੀ ਵਿਕਦੀ ਹੈ ਜੇਲ੍ਹ 'ਚ, ਕਿਹੜੇ ਰੇਟ ਤੇ ਸਿਰਿੰਜ ਵਿਕਦੀ ਹੈ, ਇੰਜੈਕਸ਼ਨ ਵਿਕਦਾ ਤੇ ਜਰਦਾ ਕਿਸ ਰੇਟ ਤੇ ਮਿਲਦਾ। ਉਹ ਪ੍ਰੈਸ ਕਾਨਫਰੰਸ ਮੈਂ ਤੇ ਲੱਖੇ ਸਿਧਾਣੇ ਨੇ ਇਕੱਠੀ ਕੀਤੀ ਸੀ। ਜਦੋਂ ਪੰਜਾਬੀ ਦੀ ਪ੍ਰਮੋਸ਼ਨ ਵਾਸਤੇ ਪੋਚੇ ਫੇਰਦੇ ਸੀ ਇਹ ਹੋਰ ਭਾਸ਼ਾ ਦੇ ਬੋਰਡਾਂ ਤੇ, ਉਦੋਂ ਲੱਖਾ ਮੇਰੇ ਨਾਲ ਰਿਹਾ। ਦੋਸਤ ਸੀ ਚੰਗਾ ਮੇਰਾ। ਤੇ ਜਦੋਂ ਮੈਨੂੰ ਕੋਈ ਸਮੱਸਿਆ ਆਉਂਦੀ ਹੈ, ਕਿਸੇ ਦੀ ਮਦਦ ਦੀ ਲੋੜ ਹੁੰਦੀ, ਮੈਂ ਕਹਿ ਦਿੰਦਾ ਹੁੰਦਾ ਬੰਦਿਆਂ ਨੂੰ ਪੰਜਾਬ 'ਚ, ਮੈਂ ਕਿਹੜਾ ਇਕੱਲਾ, ਮੇਰੇ ਵੀ ਤਾਂ ਦੋ ਹੱਥ ਹੈ, ਮੇਰੇ ਕੋਲ ਵੀ 24 ਘੰਟੇ ਹੈ। ਐਦਾਂ ਹੀ ਜਦੋਂ ਭਾਨੇ ਵਰਗਿਆਂ ਨੂੰ ਲੋੜ ਪੈਂਦੀ ਹੈ, ਲੱਖੇ ਸਿਧਾਣੇ ਨੂੰ, ਭਾਨੇ ਦੀ ਗੱਲ ਨਹੀਂ ਕਰਦਾ, ਤਾਂ ਉਹ ਮੈਨੂੰ ਫੋਨ ਕਰਦੇ। ਤੇ ਅਕਸਰ ਲੱਖਾ ਸਿਧਾਣਾ ਵੀ ਟਰੈਵਲ ਏਜੰਟਾਂ ਦੇ ਪੀੜਤ ਬੰਦਿਆਂ ਨੂੰ ਮੇਰੇ ਕੋਲ ਭੇਜਦਾ ਰਿਹਾ। ਤੇ ਉਹਦੇ ਵਿੱਚੋਂ ਲਾਸਟ ਟਾਈਮ ਜਿਹੜੀ ਮੇਰੀ ਲੱਖੇ ਸਿਧਾਣੇ ਨਾਲ ਗੱਲ ਹੋਈ ਹੈ ਦੋ ਜਾਂ ਤਿੰਨ ਵਾਰੀ ਪਿਛਲੇ 2-3 ਸਾਲ ਪਹਿਲਾਂ, ਉਹ ਭਾਨੇ ਸਿੱਧੂ ਬਾਰੇ ਹੋਈ ਹੈ। ਕੀ ਹੋਈ ਹੈ? ਯਾਰ ਸਤਨਾਮ, ਇਹ ਤੇਰੇ ਟਰੈਵਲ ਏਜੰਟ ਹੈ ਤੇਰੇ ਇਲਾਕੇ 'ਚ, ਤਾਂ ਕੋਈ ਹੀਲਾ ਕਰ। ਬਿਲਕੁਲ ਸਾਡੇ ਕੋਲ ਐਦਾਂ ਹੀ ਆਉਂਦੇ। ਤੇ ਸਾਡੇ ਇੱਕ ਢੰਗ ਹੈ, ਅਸੀਂ ਹੰਢੇ ਵਰਤੇ ਲੋਕ ਹੈ, ਪਿਛਲੇ 20-25 ਸਾਲ 'ਚ ਇਹ ਕੰਮ ਕਰਦੇ ਹਾਂ ਤੇ 10 ਕੁ ਸਾਲ ਦਾ ਟਰੈਵਲ ਏਜੰਟਾਂ ਖਿਲਾਫ ਮੋਰਚਾ ਖੋਲ੍ਹਿਆ ਹੋਇਆ। ਅਸੀਂ ਸਾਨੂੰ ਇਹ ਪਤਾ ਕਿ ਜੇ ਕੋਲਿਆਂ ਦੀ ਦਲਾਲੀ ਕਰਾਂਗੇ ਤਾਂ ਮੂੰਹ ਕਾਲਾ ਹੋਏਗਾ। ਜਿੱਥੇ ਪੈਸਾ ਹੈ, ਜਿੱਥੇ ਟਰੈਵਲ ਏਜੰਟ ਹੈ, ਜਿੱਥੇ ਬਿਲਡਰ ਹੈ, ਉੱਥੇ ਪੁਲਿਸ ਦੀ ਸਪੋਰਟ ਹੈ ਉਹਨਾਂ ਨੂੰ, ਉੱਥੇ ਮੀਡੀਆ ਦੇ ਕਈ ਵਿਕਾਊ ਪੱਤਰਕਾਰ ਦੀ ਸਪੋਰਟ ਹੈ। ਉੱਥੇ ਅਸੀਂ ਆਮ ਬੰਦੇ ਕੀ ਕਰ ਲਾਂਗੇ? ਸਾਡੇ ਤੇ ਇਲਜ਼ਾਮ ਲੱਗਣਗੇ ਬਲੈਕਮੇਲਿੰਗ ਦੇ। ਇਸ ਕਰਕੇ ਅਸੀਂ ਢੰਗ ਬਣਾ ਲਿਆ ਕਿ ਕਿਸੇ ਟਰੈਵਲ ਏਜੰਟ ਦੇ ਦਫ਼ਤਰ ਦੇ ਅੱਗੇ ਦੀ ਵੀ ਨਿਕਲਣਾ। ਕੋਈ ਸੀਸੀਟੀਵੀ ਕੈਮਰੇ 'ਚ ਵੀ ਇਹ ਨਹੀਂ ਲਿਖਦਾ ਸਤਨਾਮ ਦਾਊ ਤੇ ਉਹਦੀ ਟੀਮ ਦੇ ਬੰਦੇ ਮੇਰੇ ਆਫਿਸ ਦੇ ਅੱਗੇ ਦੀ ਨਿਕਲੇ ਸੀ ਬਲੈਕਮੇਲ ਕਰਨ ਵਾਸਤੇ। ਸਾਡੀ ਫੋਟੋ ਨਹੀਂ ਕਿਧਰੇ ਵੀ ਆਏਗੀ।
ਫਿਰ ਤੁਸੀਂ ਇੰਨੇ ਬੰਦੇ ਦੇ ਪੈਸੇ ਕਿਵੇਂ ਦਵਾ ਚੁੱਕੇ?
ਸਾਡੀ ਫੋਟੋ ਨਹੀਂ ਆਏਗੀ ਕਿਧਰੇ। ਸਾਡਾ ਕਾਲ ਰਿਕਾਰਡ, ਕੋਈ ਪੈਸੇ ਮੰਗਣ ਦੀ ਕਾਲ ਰਿਕਾਰਡ ਪੇਸ਼ ਕਰ ਦੇ।
ਇਹੀ ਤਾਂ ਗੱਲ ਭਾਨਾ ਸਿੱਧੂ ਕਹਿ ਰਿਹਾ, 1 ਰੁਪਿਆ ਦੱਸ ਦਿਓ।
ਦੂਜੀ ਗੱਲ, ਸਾਡਾ ਕੋਈ ਕਹਿੰਦਾ WhatsApp call record ਨਹੀਂ ਹੁੰਦੀ, ਸੋਸ਼ਲ ਮੀਡੀਆ ਵਾਲੇ ਕਾਲ ਨਹੀਂ ਹੁੰਦੇ, ਰਿਕਾਰਡ ਨਹੀਂ ਹੁੰਦੀ, ਸਾਡਾ ਇਲਜ਼ਾਮ ਨਹੀਂ ਲੱਗਦਾ। ਹੁਣ ਤੁਸੀਂ ਕਹਿੰਦੇ ਵੀ ਕਿਵੇਂ ਕਢਾਏ, ਪਰ ਮੈਂ ਦਾਅਵਾ ਕਰਦਾ ਚੈਨਲ ਅੱਗੇ, ਮੇਰੀ ਫੋਨ ਚੱਕ ਕੇ ਦੇਖ ਲਿਓ ਜਦੋਂ ਮਰਜ਼ੀ ਲਾਈਵ ਦੇ ਵਿੱਚ। ਤੁਸੀਂ ਕੋਈ ਟਰੈਵਲ ਏਜੰਟ ਦਾ ਨੰਬਰ ਕੱਢ ਲਿਓ, ਕਿਸੇ ਕਲਾਇੰਟ ਦਾ ਨੰਬਰ ਕੱਢ ਲਿਓ, ਮੈਂ ਦੱਸਾਂਗਾ ਇਸ ਕੰਪਨੀ ਦੇ ਮੰਨ ਲਓ 200 ਨੰਬਰ ਹੈ, ਰੁਦਰਾਕਸ਼ ਦਾ ਨਾਮ ਲੈਂਦਾ ਭਾਨਾ ਕਿਸੇ ਕੰਪਨੀ ਦਾ, 200 500 ਨੰਬਰ ਹੋਣਗੇ ਰੁਦਰਾਕਸ਼ ਦੇ ਨਾਮ ਤੇ। ਤੁਸੀਂ ਬਿਨਾਂ ਪੁੱਛੇ ਕਿਸੇ ਕਲਾਇੰਟ ਨੂੰ ਫੋਨ ਕਰ ਲਿਆ, ਮੈਨੂੰ ਪਤਾ ਨਹੀਂ ਹੋਏਗਾ ਕੌਣ ਆ ਉਹ। ਤੁਸੀਂ ਪੁੱਛ ਲਿਓ ਭਾਈ ਕੌਣ ਹੈ, ਕਿੱਥੋਂ ਬੋਲਦਾ, ਸਤਨਾਮ ਦਾਊ ਉਹਨੂੰ ਕਿਵੇਂ ਜਾਣਦਾ, ਕੀ ਤੇਰੇ ਪੈਸੇ ਨਿਕਲੇ ਸੀ, ਅੱਛਾ ਸਤਨਾਮ ਨੇ ਕਦੇ ਚਾਹ ਪਾਣੀ ਪੀਤੀ ਸੀ? ਚਲੋ ਕੋਈ ਨਹੀਂ। ਮੈਂ ਜਿਹੜੇ ਠੱਗ ਟਰੈਵਲ ਏਜੰਟ ਹੈ ਉਹਦੇ ਨਾਲ, ਠੱਗ ਦੇ ਨਾਲ ਸੇਵ ਕੀਤਾ ਹੋਇਆ, ਪਹਿਲਾਂ ਠੱਗ ਫਿਰ ਕੰਪਨੀ ਦਾ ਨਾਮ। ਤੁਸੀਂ ਕਿਸੇ ਠੱਗ ਨੂੰ ਫੋਨ ਕਰਕੇ ਪੁੱਛ ਲਿਓ ਵੀ ਸਤਨਾਮ ਦਾਊ ਕਦੋਂ ਮਿਲੇ ਸੀ, ਕੋਈ ਪੈਸੇ ਲਏ ਸੀ? ਚਲੋ ਜਿਹੜੇ ਓਨਰ ਵੀ ਹੈ, ਚੰਗੇ ਬੰਦੇ ਵੀ ਹੈ, ਕਿਸੇ ਓਨਰ ਨੂੰ ਫੋਨ ਕਰਕੇ ਪੁੱਛ ਲਿਓ ਟਰੈਵਲ ਏਜੰਟ ਨੂੰ। ਹੁਣ ਇਹਦਾ ਕੰਮ ਕੀ ਹੋਇਆ, ਜਿਹੜੀ ਇਹ ਗੱਲ ਕਰਦੇ ਵੀ ਕੀ ਅਸੀਂ ਧਰਨੇ ਲਾਏ, ਮੇਰੇ ਕੋਲ ਇੰਨੇ 100 ਮੁੰਡੇ ਐ। ਤੁਸੀਂ ਹੁਣ ਆਫ the record ਗੱਲ ਕੀਤੀ ਵੀ ਤੁਸੀਂ ਮੁੰਡੇ, ਅਸੀਂ ਬਈ
2 ਲੱਖ ਦਾ ਇਕੱਠ ਹੋਇਆ ਸੀ ਭਾਨਾ ਸਿੱਧੂ ਨੂੰ ਛੁਡਾਉਣ ਵਾਸਤੇ ਕੋਟ ਦੀਨਾ ਚ, ਉਹਨਾਂ ਵੱਲੋਂ ਕਿਹਾ ਗਿਆ, ਦਾਅਵਾ ਕਰਿਆ ਗਿਆ। ਤੁਹਾਡੇ ਕੋਲ ਕਿੰਨੇ ਬੰਦੇ ਨੇ? ਤੁਹਾਡੇ ਕੋਲ ਤਾਂ ਮੇਰੇ ਚਾਰ ਬੰਦੇ ਨੇ ਨਾਲ।
ਐਦਾਂ ਦਾ ਭਨਿਆਰਾਂ ਵਾਲੇ ਸਰਸੇ ਵਾਲਾ ਬਾਬਾ ਬੰਦਾ 50 ਲੱਖ ਇਕੱਠ ਕਰ ਜਾਏਗਾ, 10 ਲੱਖ ਤਾਂ ਮੋਹਾਲੀ ਚੰਡੀਗੜ੍ਹ ਚ ਕਰ ਗਿਆ ਸੀ, ਕੀੜੀਆਂ ਦੀ ਤਰ੍ਹਾਂ ਬੰਦੇ ਸੀ, ਪੈਰ ਰੱਖਣ ਨੂੰ ਤਾਂ ਨਹੀਂ। ਪਰ ਆਪਣੀ ਕਰਮਾਂ ਦੀ ਸਜ਼ਾ ਤਾਂ ਭੁਗਤੀ, ਜੇਲ੍ਹ ਤਾਂ ਗਿਆ।
ਕੌਣ?
ਸਰਸੇ ਵਾਲਾ ਬਾਬਾ। ਭੀੜ ਨਾਲ ਕੋਈ ਫਰਕ ਨਹੀਂ ਪੈਂਦਾ, ਬੰਦਿਆਂ ਦੀ ਭੀੜ ਨਾਲ ਕੋਈ ਫਰਕ ਨਹੀਂ ਪੈਂਦਾ। ਸੱਚ ਭਾਵੇਂ ਇਕੱਲਾ ਹੈ, ਭਾਵੇਂ 100 ਹੈ, ਭਾਵੇਂ 500 ਹੈ। ਦੂਜੀ ਗੱਲ, ਜਦੋਂ ਗੱਲ ਕੀਤੀ ਯਾਰ, ਅਸੀਂ ਤਾਂ ਪੀੜਤ ਲੋਕਾਂ ਦੀ ਮਦਦ ਕਰਨੀ ਹੈ। ਜਿਹੜਾ ਬੰਦਾ ਵਿਚਾਰਾ ਪਹਿਲੀ ਨਿਚੋੜਿਆ ਹੋਇਆ ਟਰੈਵਲ ਏਜੰਟਾਂ ਦਾ, ਜਿਹੜਾ ਬੰਦਾ ਪਹਿਲੀ ਬਿਲਡਰਾਂ ਦਾ ਨਿਚੋੜਿਆ ਹੋਇਆ, ਜਿਹੜਾ ਬੰਦਾ ਪਹਿਲੀ ਫਿਲਿਪਸ ਕੰਪਨੀ ਦਾ ਨਿਚੋੜਿਆ ਹੋਇਆ, ਉਹਦਾ EMPLOYEE ਹੈ, ਉਹਨੂੰ ਮੈਂ ਕਿੰਨੀ ਵਾਰੀ ਬੁਲਾ ਸਕਦਾ? ਹਾਂ, ਕਦੇ ਧਰਨਾ ਲਾਣਾ ਹੋਵੇ ਤਾਂ ਮਟੌਰ ਥਾਣਾ ਮੋਹਾਲੀ 7 ਫੇਜ਼ ਦੇ ਵਿੱਚ 2018 ਚ ਅਸੀਂ ਮਟੌਰ ਥਾਣੇ ਦੇ ਗੇਟ ਨੂੰ ਬੰਦ ਵੀ ਕੀਤਾ। ਉਦੋਂ ਠੀਕ ਹੈ, 5-400 ਬੰਦੇ ਇਕੱਠੇ ਕਰ ਲਏ। ਸਾਡਾ ਧਰਨਾ ਇਹ ਨਹੀਂ ਹੁੰਦਾ ਟਰੈਵਲ ਏਜੰਟਾਂ ਖਿਲਾਫ, ਤੇਰੀ ਮਾਂ ਦੀ, ਤੇਰੀ ਭੈਣ ਦੀ, ਤੇਰੀ ਜੀਭ ਕੱਟ ਦਾਂਗਾ, ਪੈਸੇ ਕਿਉਂ ਨਹੀਂ ਦਿੰਦਾ, ਗੁੰਡਾ ਨਹੀਂ ਬਣਦੇ। ਅਸੀਂ ਸਿਸਟਮ ਨੂੰ ਵਰਤਦੇ ਹਾਂ।
ਫਿਰ ਤੁਸੀਂ ਭਾਨਾ ਸਿੱਧੂ ਗੁੰਡਾ ਕਹਿੰਦੇ?
ਇਹ ਗੁੰਡਾਗਰਦੀ ਹੈ। ਮੈਂ ਭਾਨਾ ਸਿੱਧੂ ਗੁੰਡਾ, ਇਹ ਗੁੰਡਾਗਰਦੀ ਹੈ। ਕਿਸੇ ਦੀ ਮਾਂ ਭੈਣ ਦੀ ਗਾਲ ਕੱਢਣੀ, ਕਿਸੇ ਨੂੰ ਬੈਂਗਣ ਕਹਿਣਾ, ਕਿਸੇ ਦੀ ਜੀਭ ਖਿੱਚ ਲੈਣੀ। ਅਸੀਂ ਉਹ ਤੋਂ ਵੱਡੇ ਗੁੰਡੇ ਆ। ਅਸੀਂ ਉਹ ਤੋਂ ਵੱਡੇ ਗੁੰਡੇ ਕਿਵੇਂ ਆ? ਐਸਐਸਪੀ ਨੂੰ ਕਹਿੰਦੇ ਤੇਰੀ ਤਨਖਾਹ, ਤੇਰੇ ਕੋਲ ਸ਼ਿਕਾਇਤ ਆਈ, ਪਰਚਾ ਦਰਜ ਕਿਉਂ ਨਹੀਂ ਕੀਤਾ ਬਈ? ਜੇਲ੍ਹ ਕਿਉਂ ਨਹੀਂ ਭੇਜਿਆ?
ਪਿਆਰ ਦੀ ਭਾਸ਼ਾ ਸਮਝ ਨਹੀਂ ਆਉਂਦੀ।
ਹਾਂਜੀ,
ਏਜੰਟਾਂ ਨੂੰ ਪਿਆਰ ਦੀ ਭਾਸ਼ਾ ਸਮਝ ਨਹੀਂ ਆਉਂਦੀ।
ਫਿਰ ਹੁਣ ਤੁਸੀਂ ਲਿਸਟ ਲੈ ਲਓ, ਮੇਰੇ ਫੋਨ ਚੱਕ ਲਓ, ਮੈਂ 150 ਬੰਦੇ ਗਿਣਾਵਾਂਗਾ ਜਿਹੜੇ ਜੇਲ੍ਹ 'ਚ ਬੈਠੇ ਆ ਸਤਨਾਮ ਦਾਊ ਕਰਕੇ। ਭਾਨਾ ਸਿੱਧੂ ਦੱਸੇ ਕਿਹੜੇ ਬੈਠੇ ਆ?
ਜੇਲ੍ਹ 'ਚ ਬੈਠੇ ਨਾ। ਹੁਣ ਮੇਰੀ ਫੇਸਬੁੱਕ ਤੇ ਪਰਸੋਂ ਦੀ ਵੀਡੀਓ ਦੇਖੋ, ਜਦੋਂ ਭਾਨਾ ਸਿੱਧੂ ਬੋਲਿਆ ਕੱਲ, ਤਾਂ ਇੱਕ ਬੰਦੇ ਨੇ ਇਟਲੀ ਤੋਂ ਵੀਡੀਓ ਭੇਜੀ, ਮੈਂ ਉਹਦੇ ਕਦੇ ਪੈਸੇ ਕਢਵਾਏ ਸੀ ਤੇ ਉਹ ਵਿਚਾਰਾ ਉਹ ਪੈਸੇ ਨਾਲ ਇਟਲੀ ਪਹੁੰਚ ਗਿਆ। ਉਹਨੇ ਫਟਾਫਟ ਉਹਨੂੰ ਵੀਡੀਓ ਬਣਾ ਕੇ ਭੇਜੀ, ਕਹਿੰਦਾ ਯਾਰ ਸਤਨਾਮ, ਸੋਸ਼ਲ ਮੀਡੀਆ ਤੇ ਪਾਈ।
ਤੁਸੀਂ ਆਪਣੀ ਜਿਹੜੀ ਵੀਡੀਓ ਪਾਈ ਸੀ, ਕਮੈਂਟ ਦੇਖੇ ਉਹਦੇ ਨੀਚੇ?
ਹਾਂ, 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 ਬਿਲਕੁਲ ਬਿਲਕੁਲ ਖਿਲਾਫ ਸੀ।
250 ਕਮੈਂਟ ਤੁਹਾਡੇ ਖਿਲਾਫ ਸੀ। ਤੇ 50-60 ਕੁ ਹੋਣੇ ਜਿਹੜੇ ਮੰਨ ਲਓ ਏਜੰਟਾਂ ਨੇ ਕਰਵਾਏ ਹੋਣਗੇ ਜਾਂ ਕਿਸੇ ਨੇ ਕਰਵਾਏ ਹੋਣਗੇ ਭਾਨੇ ਸਿੱਧੂ ਖਿਲਾਫ, ਪਰ 250 ਖਿਲਾਫ ਸੀ ਤੁਹਾਡੇ, ਇੰਨਾ ਯੂਥ ਭਾਨੇ ਸਿੱਧੂ ਨਾਲ ਹੈ।
ਬਿਲਕੁਲ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਹਾਂ ਹਾਂ, ਅੱਗੇ ਅੱਗੇ ਮੇਰੀ ਵੀ ਗੱਲ ਸੁਣ ਲਓ। ਉਹ ਤੋਂ ਬਾਅਦ ਮੈਂ ਭਾਨੇ ਸਿੱਧੂ ਨੂੰ ਕਮੈਂਟ ਕੀਤਾ ਵੀ ਤੇਰੀ ਭੈਣ ਤੇ ਮੇਰੀ ਭੈਣ ਇੱਕੋ ਹੈ, ਮੈਂ ਤੇਰੀ ਭੈਣ ਨੂੰ ਆਪਣੀ ਭੈਣ ਮੰਨਦਾ। ਇਹ ਮੈਂ ਕਮੈਂਟ ਪਾਇਆ। ਤੇ ਜੋ ਤੂੰ ਕਹਿ ਰਿਹਾ ਕੋਈ ਸ਼ਬਦ ਬੋਲਦਾ ਗਲਤ ਕਿਸੇ ਧੀ ਭੈਣ ਬਾਰੇ, ਸਮਝ ਲੈ ਆਪਣੀ ਭੈਣ ਨੂੰ ਬੋਲਦਾ। ਉਹ ਮੈਂ ਫੇਸਬੁੱਕ ਤੇ ਪਾਤਾ ਸਵੇਰੇ 2 ਘੰਟੇ 3 ਘੰਟੇ ਪਹਿਲਾਂ।
ਹਾਂ।
ਉਹ ਤੇ ਇੱਕ ਵੀ ਕਮੈਂਟ ਭਾਨੇ ਸਿੱਧੂ ਦਾ ਹੱਕ ਦਿਖਾਓ। ਇਹ ਕਮੈਂਟਾਂ ਦੀ ਖੇਡ ਕੀ ਹੁੰਦੀ ਹੈ?
ਹਾਂ।
ਮੰਨ ਲਓ 500 ਬੰਦੇ ਆ ਕੋਈ ਕਮੈਂਟ ਕਰਨ ਵਾਲੇ, ਵੈਸੇ 300 ਆਉਣੇ ਆ, ਕਿ 300 ਬੰਦੇ ਪੰਜਾਬ ਆ ਉਹ? ਉਹ 'ਚ ਜਿਹਦੀ ਫੇਸਬੁੱਕ ਦੀ ਪ੍ਰੋਫਾਈਲ ਲੌਕ ਹੈ, ਉਹ ਫੇਕ ਆਈਡੀ ਹੈ। ਜਿਹਨੇ ਕਿਸੇ ਨੇ ਸੰਤ ਭਿੰਡਰਾਂ ਵਾਲੇ, ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਫੋਟੋ ਲਾਈ ਹੈ, ਉਹਦੀ ਅਸਲੀ ਪਛਾਣ ਕੀ ਹੈ? ਕੋਈ ਕੈਨੇਡਾ 'ਚ ਬੈਠਾ, ਕੋਈ ਅਮਰੀਕਾ 'ਚ ਬੈਠਾ, ਉਹ ਸਤਨਾਮ ਦਾਊ ਨੂੰ ਜਾਣਦੇ ਨਹੀਂ। ਉਹ ਤਾਂ ਇੱਕ ਵਿਹਲਾ ਰਜਾਈ ਵਿਦਵਾਨ ਹੈ ਟਾਈਮ ਪਾਸ ਕਰਨ ਵਾਲੇ। ਉਹਦੇ ਵਿੱਚੋਂ ਬਹੁਤੇ ਜਿਹੜੇ ਮੈਨੂੰ ਨਹੀਂ ਜਾਣਦੇ। ਨਾਲੇ ਮੇਰੀ ਕਿਹੜੀ ਪਛਾਣ, ਕੋਈ ਮੈਂ ਬਹੁਤ ਵੱਡੀ ਤੋਪ ਥੋੜੀ ਹੈ ਕਿ ਮੈਨੂੰ ਕੈਨੇਡਾ ਵਾਲੇ ਜਾਣਗੇ, ਅਮਰੀਕਾ ਵਾਲੇ ਜਾਣਗੇ। ਉਹਦੀ ਆਪਣੀ ਫੈਨ ਫੋਲੋਇੰਗ ਹੈ, ਉਹ ਪੇਡ ਵੀ ਹੋ ਸਕਦੇ ਆ, ਉਹਦਾ ਆਪਣਾ ਕੋਈ ਐਡੀਟਰ ਵੀ ਰੱਖਿਆ ਹੋ ਸਕਦਾ।
ਭਾਨਾ ਸਿੱਧੂ ਇਹ ਵੀ ਕਹਿ ਰਿਹਾ ਤੁਹਾਡੇ ਤੇ ਕਿ ਪਤਾ ਨਹੀਂ ਕਿਹੜੀ ਪਾਰਟੀ ਨਾਲ ਜੁੜਿਆ ਹੋਇਆ, ਪਰ ਤੁਹਾਡੀ ਫੋਟੋਆਂ ਤਾਂ ਆਮ ਆਦਮੀ ਪਾਰਟੀ ਨਾਲ ਜੁੜੀਆਂ ਹੋਈਆਂ, ਖੜ ਖੜ ਕੇ ਉੱਥੇ ਫੋਟੋ ਤਰਾਈਆਂ ਹੋਈਆਂ, ਆਮ ਆਦਮੀ ਪਾਰਟੀ ਬੰਦੇ ਤੁਸੀਂ।
ਹਾਂ ਹਾਂ, ਬਿਲਕੁਲ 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 ਹੈਗੀ ਆ। ਤੁਸੀਂ ਆਪਣੇ ਨਾ ਐਡਿਟ ਕਰਕੇ ਚਲਾ ਦਿਓ। ਮੈਂ ਬਲਵੀਰ ਸਿੱਧੂ ਨਾਲ ਧਰਨਾ ਲਾਇਆ ਸੀ 2016 ਚ, ਕਿਆ ਮੈਂ ਕਾਂਗਰਸ ਪਾਰਟੀ ਦਾ? ਮੈਂ ਡਾਕਟਰ ਧਰਮਵੀਰ ਗਾਂਧੀ ਨਾਲ ਹਾਈ ਕੋਰਟ 'ਚ ਕੇਸ ਪਾਇਆ, ਘੁੰਮਦਾ ਰਿਹਾ, ਕਿਆ ਮੈਂ ਕਾਂਗਰਸ ਪਾਰਟੀ ਦਾ ਹੋ ਗਿਆ? ਮੈਂ ਹੁਣ ਜਦੋਂ ਬਲਬੀਰ ਸਿੱਧੂ ਦੀ ਗਊਸ਼ਾਲਾ ਦੇ ਖਿਲਾਫ ਰੌਲਾ ਪਾਇਆ, ਉਸੇ ਬਲਬੀਰ ਸਿੱਧੂ ਮੰਤਰੀ ਸੀ, ਤਾਂ ਫਿਰ ਮੈਂ ਆਮ ਆਦਮੀ ਪਾਰਟੀ ਦਾ ਹੋ ਗਿਆ। ਜਦੋਂ ਅਸੀਂ ਸਮਾਜ 'ਚ ਰਹਿੰਦੇ ਆ, ਜਿਹੜੀ ਸੱਤਾਧਾਰੀ ਪਾਰਟੀ ਹੈ, ਜਿਹੜੇ ਕੋਈ ਅਫਸਰ ਹੈ, ਸਾਡੇ ਚੁਣੇ ਹੋਏ ਨੁਮਾਇੰਦੇ ਹੈ, ਸਾਡੇ ਤਨਖਾਹ ਲੈਣ ਵਾਲੇ ਨੌਕਰਸ਼ਾਹ ਹੈ, ਉਹ ਸਾਡੇ ਸਮਾਜ ਵਾਸਤੇ ਜ਼ਿੰਮੇਵਾਰ ਹੈ। ਅਸੀਂ ਉਹਨਾਂ ਤੋਂ ਕੋਈ ਨਾ ਕੋਈ ਲੋਕਾਂ ਦਾ ਫਾਇਦਾ ਲੈਣਾ। ਜੇ ਕੋਈ ਸ਼ਿਕਾਇਤ ਕਰਾਂਗੇ, ਐਸਐਸਪੀ ਨੂੰ ਕਰਾਂਗੇ। ਹੁਣ ਸਤਨਾਮ ਕਿਹੜੇ ਥਾਣੇਦਾਰ ਵੀ ਐਫਆਈਆਰ ਕੱਟ ਦੇਗਾ ਕਿ ਟਰੈਵਲ ਏਜੰਟ ਖਿਲਾਫ, ਤੇ ਉਹਨੂੰ ਜੇਲ੍ਹ ਭੇਜ ਦੇਗਾ। ਉਦੋਂ ਜਾਣਾ ਕਿਹਦੇ ਕੋਲ ਪੈਣਾ ਸ਼ਿਕਾਇਤ ਲੈ ਕੇ? ਐਸਐਸਪੀ ਕੋਲੇ। ਪਰਚਾ ਕਿਹਨੇ ਕਰਨਾ? ਏਐਸਆਈ ਨੇ। ਜੇ ਕੋਈ ਐਸਐਸਪੀ ਨਹੀਂ ਸੁਣਦਾ, ਕਿਸੇ ਮੰਤਰੀ ਨੂੰ ਕਹਿਣਾ ਪੈਣਾ। ਜੇ ਕੋਈ ਪੰਜਾਬ ਦੀ ਸਰਕਾਰ ਨੂੰ ਚਿੱਠੀ ਲਿਖਣੀ ਤਾਂ ਮੁੱਖ ਮੰਤਰੀ ਨੂੰ ਕਹਿਣਾ ਪੈਣਾ। ਜੇ ਕੋਈ ਖੇਡਾਂ ਵਾਸਤੇ ਕਿਸੇ ਨਾਲ ਗੱਲ ਕਰਨੀ, ਸਪੋਰਟਸ ਮਿਨਿਸਟਰ ਨੂੰ ਮਿਲਣਾ ਪੈਣਾ। ਜੇ ਕੋਈ ਮੇਰੇ ਪਿੰਡ ਦੇ ਮਹੱਲੇ ਦੇ ਕੰਮ ਹੈ ਤਾਂ ਜੇ ਕੋਈ ਐਮਐਲਏ ਨੂੰ ਮਿਲਣਾ ਪੈਣਾ। ਕਿ ਸਾਡੇ ਤੇ ਕੋਈ ਲੈਵਲ ਨਹੀਂ ਕਿਸੇ ਪਾਰਟੀ ਦਾ। ਅਸੀਂ ਹੈਗੇ ਨਿਰਪੱਖ ਬੰਦੇ। ਸਾਨੂੰ ਕੋਈ ਆਮ ਆਦਮੀ ਪਾਰਟੀ ਵਾਲਾ ਬੁਲਾਏ, ਸਾਨੂੰ ਕੋਈ ਬੀਜੇਪੀ ਵਾਲਾ ਬੁਲਾਏ, ਸਾਨੂੰ ਕੋਈ ਕਾਂਗਰਸ ਵਾਲਾ ਬੁਲਾਏ, ਅਸੀਂ ਜਾਣਾ। ਹੁਣ ਜਦੋਂ ਕਿਸਾਨ, ਮੈਂ ਤੁਹਾਨੂੰ ਫੋਟੋ ਭੇਜੀ ਹੈ, ਮੈਂ ਤਾਂ ਨਿਤਿਨ ਗਡਕਰੀ ਬੀਜੇਪੀ ਦਾ ਮੰਤਰੀ ਹੈ ਸੈਂਟਰ ਦਾ, ਉਹਦੇ ਘਰ ਜਾਂਦਾ ਰਿਹਾ ਵੀ ਮੇਰੇ ਪਿੰਡ ਦੀ ਇਹ ਸੜਕ ਬਣਾ ਦੇ। ਪਰ ਜਦੋਂ ਕਿਸਾਨ ਪ੍ਰੋਟੈਸਟ ਸ਼ੁਰੂ ਹੋਇਆ, ਸੰਯੁਕਤ ਕਿਸਾਨ ਮੋਰਚੇ ਦਾ, ਮੈਂ ਉਹਦੇ ਐਂਟੀ ਹੋ ਗਿਆ। ਤੁਸੀਂ ਮੈਨੂੰ ਕਵਰ ਕੀਤਾ ਸੀ, ਤੁਹਾਡੇ ਚੰਦਪੁਰ ਪਿੰਡ ਦੀ ਜ਼ਮੀਨ ਬਚਾਈ ਸੀ ਨਾ।
ਹਾਂ।
ਮੈਂ ਨਾਅਰੇ ਵੀ ਲਾਏ ਸੀ ਵੀ ਇੱਕ ਪਾਸੇ ਤਾਂ ਜ਼ਮੀਨਾਂ ਬਚਾਉਣ ਲਈ ਦਿੱਲੀ ਬੈਠੇ ਆ, ਦੂਜਾ ਸਾਡੀ ਕਾਂਗਰਸ ਪਾਰਟੀ ਖੋਹ ਰਹੀ ਹੈ। ਫਿਰ ਮੈਂ ਕਾਂਗਰਸ ਦੇ ਖਿਲਾਫ ਹੋ ਗਿਆ।
ਇਹ ਗੱਲ ਨਹੀਂ ਹੈ। ਗੱਲ ਇਹ ਹੈ ਕਿ ਮੇਰਾ ਇਤਰਾਜ਼ ਕੀ ਹੈ, ਭਾਨਾ ਸਿੱਧੂ ਕੋਈ ਬਹੁਤ ਵੱਡੀ ਤੋਪ ਨਹੀਂ ਹੈ। ਸਮਾਜ ਸੇਵੀ ਸਤਨਾਮ ਦਾਊ ਨਾਲ 10 ਸਾਲ ਪਹਿਲਾਂ ਦੀ ਵੀਡੀਓ ਦੇਖ ਲਓ ਤੁਸੀਂ, ਆ ਤੁਹਾਨੂੰ ਭੇਜ ਵੀ ਦਿੱਤੇ ਆ, 150-150 ਬੰਦੇ ਇਕੱਠੇ ਕੀਤੇ ਆ। ਉਦੋਂ ਬਈ ਬੜੇ ਸਮਾਜ ਸੇਵੀ ਉੱਠਾ ਨੇ ਖੁੰਬਾਂ ਦੀ ਤਰ੍ਹਾਂ, ਜਿਹੜੇ ਬਲੈਕਮੇਲਰ ਬਣ ਜਾਂਦੇ ਆ। ਉਹ ਕਹਿ ਦਿੰਦੇ ਸਤਨਾਮ ਦਾਊ ਸਾਡਾ ਬੰਦਾ, ਪੰਜਾਬ ਕੇ ਸਾਡਾ ਬੰਦਾ। ਇੱਕ ਬੰਦੇ ਦੇ ਧਰਨਾ ਜਿਹਾ ਲਾਇਆ ਸੀ, ਦੂਜਿਆਂ ਕੋਲ 10 ਬੰਦੇ ਆਪਣੇ ਗਨਮੈਨ ਭੇਜ ਕੇ ਤੇ ਚਮਚੇ ਭੇਜ ਕੇ ਪੈਸੇ ਇਕੱਠੇ ਕਰ ਲਏ। ਤੇ ਮੈਂ ਉਹਨਾਂ ਵਾਸਤੇ ਕਿਹਾ, ਹੁਣ ਉਹ ਸੇਮ ਕੰਮ ਜੇ ਭਾਨਾ ਸਿੱਧੂ ਕਰਦਾ ਹੈ, ਉਹਨੂੰ ਸ਼ੱਕ ਹੋ ਗਿਆ ਵੀ ਮੇਰੇ ਬਾਰੇ ਬੋਲਿਆ। ਭਾਨੇ ਬੜੇ ਬੜੇ ਆਏ ਤੇ ਬੜੇ ਗਏ। ਦੁੱਧ ਨੂੰ ਜਿੱਦਾਂ ਉਬਾਲੀ ਆਉਂਦੀ ਹੈ।
ਤੁਹਾਨੂੰ ਡਰ ਨਹੀਂ ਲੱਗਦਾ?
ਨਹੀਂ, ਡਰ ਤਾਂ ਲੱਗਦਾ ਹੀ ਹੈ।
ਕਿਹੜੀ ਗੱਲ ਤੋਂ?
ਡਰ ਤਾਂ ਲੱਗਦਾ ਹੀ ਹੈ। ਨਹੀਂ, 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 ਭਾਨੇ ਤੋਂ ਨਹੀਂ, ਮੈਂ ਗੰਦ ਵਿੱਚ ਪੱਥਰ ਮਾਰਨ ਤੋਂ ਡਰਦਾ ਵੀ ਛਿੱਟੇ ਪੈਣਗੇ।
ਨਹੀਂ, ਹੁਣ ਤੁਸੀਂ ਭਾਨੇ ਨੂੰ ਗੰਦ ਕਹਿ ਰਹੇ ਹੋ?
ਗਾਲਾਂ ਕੱਢਣ ਵਾਲਾ ਗੰਦ ਹੀ ਹੁੰਦਾ ਜੀ। ਜੇ ਕੋਈ ਮਾਂ ਭੈਣ ਦੀ ਕਿਸੇ ਨੂੰ ਗਾਲ ਕੱਢੇਗਾ, ਕਿਸੇ ਨੂੰ ਬੈਂਗਣ ਕਹੇਗਾ ਆਨਲਾਈਨ, ਉਹ ਜਿੱਦਾਂ ਗੈਂਗਸਟਰ ਹੈ। ਗੈਂਗਸਟਰ ਕਿਹੜਾ ਹੁੰਦਾ? ਇੱਕ ਤਾਂ ਗੈਂਗਸਟਰ ਹੁੰਦਾ ਬਦਮਾਸ਼, ਇੱਕ ਹੁੰਦੇ ਸਾਈਬਰ, ਜਿਹੜੇ ਸੋਸ਼ਲ ਮੀਡੀਆ ਤੇ ਬੋਲਣ ਵਾਲੇ ਸਾਈਬਰ ਯੋਧੇ ਹੁੰਦੇ, ਸਮਾਜ ਲਈ ਕੰਮ ਕਰਨ ਵਾਲੇ। ਉਹ ਸਾਈਬਰ ਗੈਂਗਸਟਰਵਾਦ ਹੈ ਇਹ। ਵੀ ਕਿਸੇ ਨੂੰ ਮਾਂ ਭੈਣ ਦੀ ਗਾਲਾਂ ਕੱਢਣੀਆਂ, ਕਿਸੇ ਨੂੰ ਥ੍ਰੈਟ ਕਰਨਾ, ਕਿਸੇ ਨੂੰ ਟੌਰਚਰ ਕਰਨਾ, ਕਿਸੇ ਨੂੰ ਬੈਂਗਣ ਕਹਿਣਾ, ਕਿਸੇ ਨੂੰ ਧੀ ਦੀ, ਕਿਸੇ ਨੂੰ ਮਾਂ ਦੀ, ਇਹ ਨਵੇਂ ਕਿਸਮ ਦਾ ਗੈਂਗਸਟਰਵਾਦ ਹੈ। ਉਹ ਗੁੰਡਾਗਰਦੀ ਹੈ। ਤੇ ਜੇ ਭਾਨਾ ਸਿੱਧੂ ਮੇਰੇ ਬਾਰੇ ਬੋਲੇ ਜਿੱਦਾਂ ਮਰਜੀ, ਜੇ ਉਹਨੇ ਬੈਂਗਣ ਦੀ ਸ਼ਬਦ ਵਰਤਿਆ, ਤੁਸੀਂ ਸਮਝਦੇ ਪੰਜਾਬੀ ਬੈਂਗਣ ਕਿਹਨੂੰ ਕਿਹਾ ਜਾਂਦਾ? ਜੇ ਕੋਈ ਮਾਂ ਭੈਣ ਬਾਰੇ ਕਿਸੇ ਬਾਰੇ ਬੋਲਿਆ ਜਾਂ ਮੇਰੇ ਬਾਰੇ ਕਿਸੇ ਬਾਰੇ ਬੋਲਿਆ, ਆਹ ਗੁੰਡਾਗਰਦੀ ਹੈ। ਇਸ ਗੁੰਡਾਗਰਦੀ ਦੇ ਖਿਲਾਫ ਜ਼ਰੂਰ ਨਹੀਂ, ਭਾਨਾ ਕੋਈ ਐਡੀ ਔਕਾਤ ਨਹੀਂ ਰੱਖਦਾ ਮੈਂ ਉਹਦੇ ਖਿਲਾਫ ਬੋਲਾਂ ਤੇ ਮੈਂ ਉਹਨੂੰ ਕੋਈ ਸਫਾਈ ਦੇਵਾਂ। ਤੇ ਮੈਂ ਤਾਂ ਉਹਨੂੰ ਕਹਿੰਦਾ ਯਾਰ ਤੂੰ ਕੱਲ੍ਹ ਦਾ ਜੰਮਿਆ ਹਲੇ, 2022 ਬੂਈ ਦੇ ਵਿੱਚ ਤਾਂ ਤੇਰੇ ਕੇਸ ਮੇਰੇ ਕੋਲ ਆਉਂਦੇ ਰਹੇ। ਜਿਹੜਾ ਪਹਿਲਾ ਧਰਨਾ ਲਾਇਆ ਸੀ ਨਾ 3v2 ਚ, ਉਦੋਂ ਲੱਖੇ ਸਿਧਾਣੇ ਨੂੰ ਕਹਿੰਦੇ ਵੀ ਆਪਣਾ ਫੋਨ ਤੇ ਸਕਰੀਨਸ਼ਾਟ ਦੇਖ ਲਵੇ ਸਤਨਾਮ ਦਾ ਨਾਲ ਕੀ ਗੱਲ ਹੋਈ ਸੀ। ਤੇ ਉਦੋਂ ਫਿਰ ਟਰੈਵਲ ਏਜੰਟ ਜਿਹੜੇ ਲਾਇਆ ਸੀ ਉਹਦੇ ਨਾਲ ਗੱਲ ਕਰ ਲੈ। ਤੇ ਉਹੀ ਟਰੈਵਲ ਏਜੰਟ ਕਹਿੰਦੇ ਸਾਡੇ ਕੋਲ ਇੰਨਾ ਲੈ ਗਿਆ, ਇੰਨਾ ਲੈ ਗਿਆ, ਮੇਰੇ ਕੋਲ ਕੋਈ ਸਬੂਤ ਨਹੀਂ। ਕੀ ਮੇਰੇ ਬਾਰੇ ਵੀ ਕਹਿੰਦੇ ਆ ਬਾਈ? ਜੇ ਕਹਿੰਦੇ ਤਾਂ ਚਲਾ ਦਿਓ।
ਗੁੱਸਾ ਲੱਗਿਆ ਭਾਨਾ ਸਿੱਧੂ ਦੀ ਗੱਲ ਦਾ?
ਗਾਲ ਦਾ ਤਾਂ ਪੱਕਾ ਗੁੱਸਾ, ਗਾਲ ਤਾਂ ਅਸੀਂ ਪੰਜਾਬੀ ਆ ਫਿਰ। ਮਾਂ ਭੈਣ ਦੀ ਗੱਲ ਤੁਸੀਂ ਸੁਣ ਲਓਗੇ? ਆਹੀ ਗਲਤ ਹੈ, ਬਾਕੀ ਨਹੀਂ ਕੋਈ ਕਰਦਾ। ਕਿਸੇ ਧੰਦਾ ਚੱਲਦਾ ਚਲਾਈ ਜਾਏ, ਕਿਸੇ ਦੀ ਬਲੈਕਮੇਲਿੰਗ ਚੱਲਦੀ ਚਲਾਈ ਜਾਏ, ਕੋਈ ਐਕਸਟੋਰਸ਼ਨ ਕਰਦਾ ਕਰਦਾ ਰਹੇ। ਹਾਂ,
ਉਹਨੇ ਗੱਡੀ ਦਿਖਾਈ ਸੀ ਬਾਹਰ, ਉਹ ਕਹਿੰਦਾ ਕਿਸੇ ਗਰੀਬ ਪਰਿਵਾਰ ਦੇ ਮੈਂ ਸਮਾਨ ਛੱਡ ਕੇ ਆ ਰਿਹਾ, ਮੈਂ ਵੀਡੀਓ ਪਾ ਕੇ ਦਿਖਾ ਰਿਹਾ ਲੋਕਾਂ ਨੂੰ ਕਿ ਮੈਂ ਕੀ ਦੇ ਰਿਹਾ, ਮੈਂ ਇਹ ਸਮਾਜ ਸੇਵਾ ਵੀ ਹੈ ਮੇਰੀ।
ਚੰਗੀ ਗੱਲ ਹੈ। ਹਾਂ, ਹੈਗੀ ਹੈ। ਵੂਮਨ ਸੈੱਲ ਵਾਲੇ ਇਹੀ ਤਾਂ ਕਰਦੇ ਆ। ਜਿਹੜੀ ਵੂਮਨ ਸੈੱਲ ਹੈ, ਮੈਟਰੀਮੋਨੀਅਲ ਡਿਸਪਿਊਟ ਹੈ, ਜਾਂਦੇ ਆ, ਉੱਥੇ ਵੀ ਤਾਂ ਸਮਝੌਤਾ ਹੁੰਦੇ ਆ। ਜਿਹੜੀ ਲੋਕ ਅਦਾਲਤ ਹੈ, ਲੋਕ ਅਦਾਲਤ ਵੀ ਤਾਂ ਸਮਝੌਤੇ ਕਰਦੇ ਆ। ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਹੈ, ਉਹ ਵੀ ਤਾਂ ਸਮਝੌਤੇ ਕਰਦੇ ਆ। ਤੁਸੀਂ ਵੀ ਮੈਨੂੰ ਕਿੰਨੇ ਸਾਲ ਤੋਂ ਜਾਣਦੇ ਆ, ਮੇਰੇ ਕੋਲ ਵੀ ਲੋਕ ਆਉਂਦੇ ਆ, ਅਸੀਂ ਵੀ ਤਾਂ ਸਮਝੌਤੇ ਕਰਾਉਂਦੇ ਆ। ਠੀਕ ਹੈ, ਅਸੀਂ ਵੀਡੀਓ ਬਣਾ ਕੇ ਵਾਇਰਲ ਨਹੀਂ ਕਰਦੇ। ਤੁਸੀਂ ਟਰੈਵਲ ਏਜੰਟਾਂ ਖਿਲਾਫ ਮੇਰੀ ਕਿੰਨੀ ਕੁ ਵੀਡੀਓ ਦੇਖ ਲਈਆਂ? ਤੁਹਾਨੂੰ ਮੈਂ ਸਕਰੀਨਸ਼ਾਟ ਭੇਜਤੇ। 300 ਕਰੋੜ ਦੀ ਲਿਸਟ ਬਣਾ ਸਕਦਾ ਜਿਹਦੇ ਪੈਸੇ ਵਾਪਸ ਆਏ, ਪੁੱਛ ਲਿਓ ਕਿਸੇ ਨੂੰ ਕਰਕੇ। ਮੈਂ ਕਿੰਨੀ ਵਾਰੀ ਸੋਸ਼ਲ ਮੀਡੀਆ ਤੇ ਬੋਲਿਆ। ਇੱਕ ਗੱਲ ਹੋਰ ਹੈ, ਗੁੰਡਾ ਤੇ ਐਕਸਟੋਰਸ਼ਨ, ਉਗਰਾਹੀ ਕਰਨਾ, ਪੈਸੇ ਲੈਣਾ, ਸਾਰੇ ਪਰਚੇ ਸੱਚੇ ਨਹੀਂ ਹੁੰਦੇ।
FIR ਜਦੋਂ ਆ ਗਈ, ਸਰਕਾਰੀ ਰਿਕਾਰਡ ਬਣ ਗਿਆ ਕਿ ਪੈਸੇ ਮੰਗਦਾ ਸਤਨਾਮ ਦਾਊ। ਹੋ ਸਕਦਾ ਮੇਰੇ ਤੇ 10 ਪਰਚੇ ਹੋ ਗਏ ਹੋਣ, ਮੇਰੇ ਤੇ ਹੈ ਨਹੀਂ ਵੈਸੇ, ਇੱਕੇ ਪਰਚਾ ਅੱਜ ਤੱਕ। ਉਹ ਵੀ ਇੱਕ ਮਾਫੀਏ ਨੇ ਕਰਾਇਆ ਸੀ, ਇੱਕ ਪੁਲਿਸ ਦੇ ਮਾਫੀਏ ਨੇ। ਜੇ ਪਰਚੇ ਲਿਖਿਆ ਜਾਂਦਾ ਪੈਸੇ ਮੰਗਦਾ ਸੀ, 10 ਪਰਚੇ ਦੋ ਸੱਚੇ ਹੋ ਸਕਦੇ ਆ। ਮੇਰੇ ਖਿਲਾਫ ਤਾਂ ਪਰਚਾ ਨਹੀਂ, ਪਰ ਭਾਨੇ ਸਿੱਧੂ ਖਿਲਾਫ ਮੇਰੇ ਲੋਕ ਹੀ ਭੇਜਦੇ ਆ, ਯਾਰ ਭਾਨੇ ਤੇਰਾ ਨਾਮ ਕੀ ਆ? ਇੱਕ FIR number 54 ਹੈ, ਲੁਧਿਆਣੇ 'ਚ ਦਰਜ ਹੋਈ 30/8/23 ਨੂੰ। ਉਹ 'ਚ ਭਾਨੇ ਸਿੱਧੂ ਦਾ ਨਾਮ ਹੀ ਕਾਕਾ ਸਿੰਘ ਸਿੱਧੂ ਲਿਖਿਆ ਹੋਇਆ, ਉਰਫ ਭਾਨਾ ਸਿੱਧੂ। ਹੁਣ ਸ਼ੱਕ ਹੈ ਮੈਨੂੰ ਨਾਮ ਤੇ ਵੀ ਇਹਦਾ ਨਾਮ ਕੀ ਕਾਕਾ ਸਿੰਘ ਸਿੱਧੂ ਹੈ। ਅੱਗੇ FIR number 74 ਹੈ ਬਰਨਾਲੇ ਦੇ ਵਿੱਚ, ਡੇਟ ਹੈ 4/11/22 ਦੀ। ਉਹ 'ਚ ਭਗਵਾਨ ਸਿੰਘ ਭਾਨਾ ਸਿੱਧੂ ਲਿਖਿਆ ਹੋਇਆ। ਵੀ ਤੇਰਾ ਨਾਮ ਭਗਵਾਨ ਸਿੱਧੂ ਹੈ, ਭਗਵਾਨ ਸਿੰਘ ਹੈ ਕਿ ਕਾਕਾ ਸਿੰਘ ਹੈ? ਫਰਕ ਹੋ ਗਿਆ। ਮੇਰੀ ਤਾਂ ਪਛਾਣ ਹੈਗੀ, ਸਤਨਾਮ ਦਾਊ ਦੇ ਨਾਮ ਦੇ ਮੇਰਾ ਅਕਾਊਂਟ ਹੈ, ਦਾਊ ਮੇਰਾ ਪਿੰਡ ਹੈ, ਸਤਨਾਮ ਦਾਊ ਦੇ ਨਾਮ ਦਾ ਮੇਰਾ ਫੇਸਬੁੱਕ ਅਕਾਊਂਟ ਹੈ। ਮੇਰੇ ਪੋਤੜਿਆਂ ਤੱਕ ਵਾਕਫ ਹੈ। ਮੇਰਾ ਪਿੰਡ ਵੀ ਇੱਥੇ ਹੀ ਹੈ ਜਿੱਥੇ ਮੈਂ ਬੈਠਾ, 2 ਕਿਲੋਮੀਟਰ ਦੂਰ। ਮੈਂ ਜੰਮਿਆ ਪਲਿਆ ਵੀ ਇੱਥੇ ਤੇ ਦੇਸ਼ ਛੱਡ ਕੇ ਵੀ ਨਹੀਂ ਭੱਜਿਆ, ਪੋਤੜਿਆਂ ਤੱਕ ਪਹੁੰਚ ਜਾਂਦੀ। ਮੇਰੇ ਦੋ ਨਾਮ ਨਹੀਂ ਹੈ। ਤਾਂ ਉਹਨਾਂ FIR 'ਚ ਦੱਸਿਆ ਗਿਆ, ਪੰਜ FIR ਹੈ, FIR number 54, FIR number 135, FIR number 74, FIR number 9, FIR number 166। ਕੋਈ ਧੱਕੇ ਦੇ ਹੈ, ਕੋਈ ਜ਼ਮੀਨ ਦੱਬਣ ਦੇ ਹੈ, ਕੋਈ ਡੇਰੇ ਵਾਲੀ ਨਾਲ ਰੌਲਾ ਹੈ, ਕੋਈ ਐਕਸਟੋਰਸ਼ਨ ਦੇ ਹੈ, ਕੋਈ 10,000 ਮੰਗਣ ਦੀ ਹੈ, ਕੋਈ 20,000 ਮੰਗਣ ਦੀ ਹੈ। ਹੋ ਸਕਦਾ ਸਾਰੀਆਂ ਹੀ ਝੂਠ ਹੋਣ, ਹੋ ਸਕਦਾ ਇੱਕ ਅੱਧੀ ਸੱਚ ਹੋਵੇ।
ਲੋਕਾਂ ਵਾਸਤੇ ਪਰਚੇ ਪਵਾਏ ਨੇ, ਮੈਂ ਜਿਹੜੇ ਚੱਕਰ ਅਦਾਲਤਾਂ ਦੇ ਕੱਟ ਰਿਹਾ, ਤਰੀਕਾ ਜਾ ਰਿਹਾ, ਲੋਕਾਂ ਕਰਕੇ ਜਾ ਰਿਹਾ।
ਬਿਲਕੁਲ ਠੀਕ ਹੈ। ਉਹਦੇ ਨਾਲੋਂ ਵੱਧ ਪੈਸੇ ਅਸੀਂ ਕਢਾਏ ਹੋਣੇ, ਸਾਡੇ ਤੇ ਕਿਉਂ ਨਹੀਂ ਪਏ? ਕਿਉਂਕਿ ਅਸੀਂ ਪੜ੍ਹੇ ਲਿਖੇ ਤਰੀਕੇ ਨਾਲ ਕੰਮ ਕਰਦੇ ਹਾਂ, ਅਸੀਂ ਵਕੀਲਾਂ ਦੀ ਮਦਦ ਲੈ ਲਈਦੀ ਹੈ, ਪੁਲਿਸ ਨੂੰ ਪ੍ਰੈਸ਼ਰਾਈਜ਼ ਕਰਦੇ ਹਾਂ। ਅਸੀਂ ਗੁੰਡਾਗਰਦੀ ਕਰਕੇ ਟਰੈਵਲ ਏਜੰਟਾਂ ਨੂੰ ਦਬਕੇ ਨਹੀਂ ਮਾਰਦੇ, ਅਸੀਂ ਦਬਕੇ ਮਾਰਦੇ ਹਾਂ।
ਤਰੀਕਾ ਕਿਹੜਾ ਫਿਰ?
ਸਾਡਾ ਤਰੀਕਾ ਕੀ ਹੈ?
ਤੁਸੀਂ ਇਹ ਕਹਿ ਰਹੇ ਕਿ ਭਾਨਾ ਸਿੱਧੂ ਗੁੰਡਾਗਰਦੀ ਕਰਦਾ ਹੈ, ਦਬਕੇ ਮਾਰਦਾ
ਨਹੀਂ, ਨਹੀਂ, ਗੁੰਡਾਗਰਦੀ ਕਰੇ ਯਾਰ, ਜਦੋਂ ਢੰਗ ਕਰਦਾ ਰਹੇ, ਪਰ ਸਾਡੇ ਤੇ ਉਹਦੇ 'ਚ ਫਰਕ ਹੈ।
ਤੁਹਾਡਾ ਕਿਹੜਾ ਤੁਸੀਂ ਸਮਾਜ ਸੇਵਾ ਤੌਰ ਤੇ ਟੈਗ ਲਵਾਇਆ ਹੋਇਆ, ਸਮਾਜ ਸੇਵਾ ਤੌਰ।
ਸਾਡਾ ਕੀ ਹੈ? ਇੱਕ ਨਾ ਅੰਗਰੇਜ਼ੀ 'ਚ ਕਹਾਵਤ ਹੈ, ਉਹਦਾ ਪੰਜਾਬੀ 'ਚ ਅਨੁਵਾਦ ਬਣਦਾ, ਮੱਛੀ ਫੜ ਕੇ ਨਾ ਦਿਓ, ਮੱਛੀ ਫੜਨੀ ਸਿਖਾਓ। ਜੇ ਮੱਛੀ ਫੜ ਕੇ ਦਿਓਗੇ, ਇੱਕ ਟਾਈਮ ਢਿੱਡ ਭਰੇਗਾ ਕੋਈ। ਜੇ ਮੱਛੀ ਫੜਨਾ ਸਿਖਾ ਦੋਗੇ, ਜਦ ਤੱਕ ਜਿੰਦਾ ਰਹੇਗਾ ਢਿੱਡ ਭਰੇਗਾ। ਸ਼ਹੀਦ ਭਗਤ ਸਿੰਘ ਦੀ ਸਿੱਖਿਆ, ਗੁਰੂ ਗੋਬਿੰਦ ਸਿੰਘ ਦੀ ਸਿੱਖਿਆ ਇਹ ਸਿਖਾਉਂਦੀ ਹੈ ਕਿ ਲੋਕਾਂ ਨੂੰ ਹਥਿਆਰ ਚੱਕਣੇ ਸਿਖਾਓ, ਲੋਕਾਂ ਨੂੰ ਲੜਨੇ ਸਿਖਾਓ, ਲੋਕਾਂ ਦੇ ਮਸੀਹੇ ਨਾ ਬਣੋ। ਅਸੀਂ ਲੋਕਾਂ ਨੂੰ ਐਜੂਕੇਟ ਕਰਦੇ ਹਾਂ ਵੀ ਜੇ ਤੇਰੇ ਨਾਲ ਠੱਗੀ ਹੋ ਗਈ, ਚੱਲ SSP ਨੂੰ ਸ਼ਿਕਾਇਤ ਲਿਖ, ਇੱਕ ਵਾਰੀ ਟਰੈਵਲ ਏਜੰਟ ਨੂੰ ਦਬਕਾ ਮਾਰ ਲੈ ਵੀ ਪੈਸੇ ਮੋੜ ਦੇ ਸਿੱਧਾ ਹੋ ਕੇ, ਨਹੀਂ ਪਰਚਾ ਦਰਜ ਕਰਾਉਂਗੇ, ਭਾਵੇਂ ਤੇਰਾ SSP ਬਾਪ ਲੱਗਦਾ ਹੋਵੇ, ਪਰਚਾ ਦਰਜ ਕਰਾਉਂਗੇ, ਤੈਨੂੰ ਜੇਲ੍ਹ 'ਚ ਵੀ ਠੋਕਾਂਗੇ। ਔਰ ਜੇ ਕਿਹਾ ਤਾਂ ਭੇਜਿਆ। ਸਬੂਤ ਕੀ ਹੈ? ਬੈਸਟ ਕੈਰੀਅਰ ਕੰਪਨੀ ਸੀ 3v2 ਚ 2018 ਚ, ਕੁਲਦੀਪ ਗਿੱਲ ਉਹਦਾ ਮਾਲਕ ਸੀ। ਪਹਿਲੀ ਵਾਰੀ ਧਰਨਾ ਅਸੀਂ ਲਾਇਆ 3v2 ਚ। ਅੱਜ ਉਦੋਂ ਤੋਂ ਲੈ ਕੇ ਅੱਜ ਤੱਕ 27 ਪਰਚੇ ਦਰਜ ਹੋ ਲਏ, ਜੇਲ੍ਹਾਂ 'ਚ ਆ ਉਹ।
RKM company ਸੀ, ਰੀਅਲ ਸਟੇਟ ਡਿਵੈਲਪਰ। ਇੱਕ ਵਾਰੀ ਕਿਹਾ ਵੀ ਲੋਕਾਂ ਦੇ ਪੈਸੇ ਮੋੜ ਦੇ, 50-50 ਲੱਖ ਰੁਪਇਆ, 300 ਲੋਕ ਹੈ। ਕਹਿੰਦਾ ਨਹੀਂ ਮੋੜਨਾ, ਫਿਰ ਜੇਲ੍ਹ ਭੇਜਾਂਗੇ। ਕਹਿੰਦਾ ਮੈਂ ਮੁੱਖ ਮੰਤਰੀ ਮੇਰਾ ਦੋਸਤ ਹੈ। ਮੈਂ ਕਿਹਾ ਮੁੱਖ ਮੰਤਰੀ ਦੀ ਗੋਦੀ ਚੱਕ ਕੇ ਲਾਵਾਂਗੇ। ਮੈਂ ਤਾਂ ਨਹੀਂ ਚੱਕ ਕੇ ਲੈ ਸਕਦਾ, ਮੈਂ ਤਾਂ ਨਹੀਂ ਪਰਚਾ ਦਰਜ ਕਰ ਸਕਦਾ, ਪਰ ਅਸੀਂ ਫਿਰ ਲੋਕਾਂ ਨੂੰ ਐਜੂਕੇਟ ਕਰਦੇ ਹਾਂ, ਚੱਲ ਕੰਪਲੇਂਟ ਲਿਖ, ਪੁਲਿਸ ਇਹਦੇ ਨਾਲ ਮਿਲੀ ਹੋਈ, ਚੱਲ ਹਾਈ ਕੋਰਟ ਪਾ ਦੇ। ਮਹੀਨਾ 2 ਮਹੀਨੇ ਦੀ ਮਿਹਨਤ ਹੈ, ਜੇਲ੍ਹ 'ਚ ਬੈਠਾ, ਜ਼ਮਾਨਤ ਹੋ ਗਈ ਉਹਦੀ। ਸਕਾਈ ਰੌਕ ਸਿਟੀ ਹੈ, ਪੁਲਿਸ ਦੀ FIR ਕਹਿੰਦੀ ਹੈ ਕਿ ਇਸ ਬੰਦੇ ਨੇ ਰੀਅਲ ਸਟੇਟ 'ਚ, ਜਿੱਥੇ ਚੰਡੀਗੜ੍ਹ ਗਰੁੱਪ ਆਫ ਕਾਲਜ ਹੈ, ਯੂਨੀਵਰਸਿਟੀ ਹੈ, ਉਹਦੇ ਪਿੱਛੇ 1800 ਕਰੋੜ ਦੀ ਕੰਪਨੀ ਬਣਾ ਕੇ ਠੱਗੀਆਂ ਮਾਰ ਗਿਆ। ਤੁਹਾਡੇ ਨਿਊ ਚੰਡੀਗੜ੍ਹ 'ਚ ਵੀ ਹੈ ਸਕਾਈ ਰੌਕ ਸਿਟੀ। 2013 'ਚ ਆਮ ਆਦਮੀ ਪਾਰਟੀ ਜੰਮੀ ਸੀ ਉਦੋਂ 150-200 ਬੰਦੇ ਆਏ, ਬੜੀ ਮਿਹਨਤ ਕੀਤੀ ਵੀ ਦੇ ਦੇ ਯਾਰ ਪੈਸੇ। ਕਹਿੰਦਾ ਜੋ ਕਰਨਾ ਕਰ ਲੈ, 2 ਕਰੋੜ ਚੱਕ। ਮੈਂ ਕਿਹਾ ਨਹੀਂ ਚੱਕਦੇ। ਕਹਿੰਦਾ ਫਿਰ ਜੋ ਕਰਨਾ ਕਰ ਲੈ। ਮੈਂ ਕਿਹਾ ਮੁੱਖ ਮੰਤਰੀ ਦੀ ਗੋਦੀ ਚੱਕ ਕੇ ਲਿਆਵਾਂਗੇ ਤੈਨੂੰ। 2013 ਤੋਂ ਲੈ ਕੇ ਅੱਜ ਤੱਕ ਜ਼ਮਾਨਤ ਨਹੀਂ ਹੋਈ। ਅਸੀਂ ਐਦਾਂ ਐਜੂਕੇਟ ਕਰਦੇ ਲੋਕਾਂ ਨੂੰ ਕਿ ਸਾਡੇ ਦੇਸ਼ ਦਾ ਸੰਵਿਧਾਨ ਹੈ, ਸਾਡੇ ਦੇਸ਼ ਦੇ ਨੌਕਰ ਹੈ, ਅਫਸਰਸ਼ਾਹੀ ਹੈ, ਉਹਨਾਂ ਨੂੰ ਕੰਮ ਕਰਨ ਦਾ ਢੰਗ ਤਰੀਕੇ ਹੈ, ਉਹ ਮਿਲੇ ਹੋਏ ਆ ਇਹਨਾਂ ਨਾਲ, ਟਰੈਵਲ ਏਜੰਟਾਂ ਨਾਲ, ਹਿੱਸਾ ਪੱਤੀ ਜਾਂਦੀ ਹੈ, ਉਹਨਾਂ ਨੂੰ ਹਿੱਸੇ ਹੀ ਮਿਲਦੇ ਆ, ਉਹਨਾਂ ਖਿਲਾਫ ਰੌਲਾ ਪਾਓ। ਮੇਰੇ ਹੁਣ ਈਮੇਲ ਦਿਖਾਣਾ ਮੈਂ, ਈਮੇਲ ਅੱਜ ਦਾ SSP, ਅੱਜ ਦਾ ਜਿਹੜਾ ਇਸ ਸਮੇਂ SSP Mohali ਹੈ। ਮੈਂ ਪੰਜਾਬ ਪੁਲਿਸ ਦੇ ਮੋਹਾਲੀ ਜ਼ਿਲ੍ਹੇ ਦੀ ਮੁੱਖ ਮੰਤਰੀ ਨੂੰ ਸ਼ਿਕਾਇਤ ਕੀਤੀ। ਕੀ ਸ਼ਿਕਾਇਤ? ਕਿ ਇਸ ਟਰੈਵਲ ਏਜੰਟ ਦੇ ਖਿਲਾਫ ਮੇਰੀ ਸ਼ਿਕਾਇਤ ਹੈ, ਉਹ ਬੰਦਾ ਨਕਲੀ ਜਾਂ ਪੱਤਰਕਾਰ ਹੈ, ਪੁਲਿਸ ਨੇ ਪਰਚਾ ਦਰਜ ਕਰਨ ਦੀ ਸਿਫਾਰਿਸ਼ ਕੀਤੀ ਹੋਈ ਹੈ, ਇਹ ਪਰਚਾ ਨਹੀਂ ਦਰਜ ਕਰਦੇ, ਮਿਲਿਆ ਹੋਇਆ ਹਫਤਾ ਦਿੰਦਾ। ਮੈਂ ਲਿਖ ਕੇ ਕਿਹਾ ਨਾ, ਹੁਣ ਮੈਂ ਤਾਂ ਲਿਖਤੀ, ਕਮਾਨ ਚ ਤੀਰ ਨਿਕਲ ਗਿਆ, ਮੈਨੂੰ ਪਤਾ ਨਹੀਂ ਹੋਣਾ ਪਰਚਾ, ਪੈਸੇ ਦਿੰਦਾ ਅਗਲਾ, ਟਰੈਵਲ ਏਜੰਟ ਹੈ। ਫਿਰ ਮੈਂ ਹਾਈ ਕੋਰਟ ਚਲੇ ਜਾਵਾਂਗਾ, ਮਹੀਨਾ 2 ਮਹੀਨੇ ਲੱਗੇ, ਪਰਚਾ ਦਰਜ ਹੋ ਜਾਏਗਾ। ਹੁਣ ਉਹਦੀ ਸੈਟਿੰਗ ਕਿੰਨੀ ਦੇਰ ਚੱਲੇਗੀ? ਸਾਡਾ ਇਹ ਢੰਗ ਹੈ, ਜਦੋਂ ਅਸੀਂ ਸਹੀ ਤਰੀਕੇ ਨਾਲ ਲੋਕਾਂ ਨੂੰ ਐਜੂਕੇਟ ਕਰ ਦਾਂਗੇ, ਲੜਨਾ ਸਿਖਾ ਦਾਂਗੇ, ਤੇ ਉਹਦੇ ਕੋਲ ਪੈਸੇ ਨਹੀਂ, ਕੋਈ ਵਕੀਲ ਸਸਤਾ ਕਰਾ ਦਾਂਗੇ, ਕਿਸੇ ਵਕੀਲ ਨੂੰ ਮਿੰਨਤ ਕਰ ਲਾਂਗੇ ਫ੍ਰੀ ਦੀ। ਜੇ ਬੰਦਾ ਅਰੈਸਟ ਹੋ ਗਿਆ ਟਰੈਵਲ ਏਜੰਟ, ਉਹਦੀ ਜ਼ਮਾਨਤ ਵਾਸਤੇ ਵਿਰੋਧ ਕਰਨ ਵਾਸਤੇ ਵਕੀਲ ਖੜੇ ਕਰ ਦਾਂਗੇ। ਇੱਕ ਦੋ ਵਾਰੀ ਕਾਂ ਮਾਰ ਕੇ ਟੰਗ ਦੋ, ਦੂਜੇ ਆਪੇ ਡਰਦੇ ਫਿਰ। ਫਿਰ ਉਹਨੂੰ ਪਤਾ ਯਾਰ WWICC ਵਾਲੇ ਨੂੰ, ਕਿਸੇ ਜੈਟ ਇਮੀਗ੍ਰੇਸ਼ਨ ਵਾਲੇ ਨੂੰ ਜਿਹੜਾ 1000 ਕਰੋੜ ਦਾ ਬਿਜ਼ਨਸ ਕਰ ਗਿਆ, ਕਿਸੇ ਭਾਰਤੀ ਸਿੰਘ ਨੂੰ ਜਿਹੜੀ 50-50 ਕੰਪਨੀਆਂ ਖੋਲ ਕੇ ਕਰ ਦਿੰਦੀ ਹੈ, ਉਹਨੂੰ ਪਤਾ ਯਾਰ ਜੇ ਇਹਨੇ ਜੇਲ੍ਹ ਭੇਜਤਾ ਤੁਹਾਡੀ ਜ਼ਮਾਨਤ ਨਹੀਂ, ਸੱਚੀ ਭੇਜੇ ਆ। ਫਿਰ ਸਾਡੀ ਧਮਕੀ ਆਹੀ ਹੈ, ਸਾਡੀ ਧਮਕੀ ਆਹੀ ਹੈ। ਆਹ 15 ਬੰਦੇ ਜੇਲ੍ਹ ਚ ਹੈ, ਨਾਮ ਗਿਣਾ ਦੇ ਜਿਹਦੇ ਆ ਗਏ ਮੌਕੇ ਤੇ, ਉਹਨਾਂ ਨੂੰ ਪੁੱਛ ਲਈ ਸਤਨਾਮ ਦਾਊ ਕੌਣ ਹੈ। ਤੇਰਾ ਹੀਲਾ ਵੀ ਇਹ ਕਰੇਗਾ, ਮੈਨੂੰ ਮਿਲਣ ਦੀ ਕੋਸ਼ਿਸ਼ ਨਾ ਕਰੇ, ਮੈਨੂੰ ਫੋਨ ਨਾ ਕਰੇ, ਸਿੱਧਾ ਹੋ ਕੇ ਪੈਸੇ ਵਾਪਸ ਕਰਕੇ ਸਕਰੀਨਸ਼ਾਟ ਭੇਜ ਦੇ। ਹੁਣ ਨਾ ਤਾਂ ਅਸੀਂ ਟਰੈਵਲ ਏਜੰਟ ਨੂੰ ਮਿਲਦੇ ਹਾਂ, ਨਾ ਅਸੀਂ ਕਲਾਇੰਟ ਨੂੰ ਮਿਲਦੇ ਹਾਂ। ਪੈਸੇ ਅਗਲੇ ਨੇ ਕਲਾਇੰਟ ਦੇ ਖਾਤੇ 'ਚ ਭੇਜਤੇ, ਕਲਾਇੰਟ ਸਾਡਾ ਧੰਨਵਾਦ ਕਰਦਾ, ਉਹਨੂੰ ਕਹਿੰਦਾ ਨਹੀਂ ਯਾਰ ਮੈਨੂੰ ਮਿਲਣ ਨਾ ਆਈ। ਮੈਂ ਫੇਸਬੁੱਕ ਤੇ ਪੋਸਟ ਪਾਣਾ ਕਿ ਦੀਵਾਲੀ ਰਿਸ਼ਵਤ ਡੇ ਹੈ, ਦੀਵਾਲੀ ਦੀ ਗਿਫਟ ਜਿਹੜੀ ਹੈ ਰਿਸ਼ਵਤ ਹੈ, ਮੇਰੇ ਘਰ ਕੋਈ ਦੀਵਾਲੀ ਲੈ ਕੇ ਨਾ ਆਇਓ। ਲਿਆ ਹੱਥ ਖੜਾ ਕਰਕੇ ਕਹੋ ਕਿ ਪਿਛਲੇ 5-7 ਸਾਲਾਂ 'ਚ ਮੇਰੇ ਘਰ ਕੋਈ ਦੀਵਾਲੀ ਲੈ ਕੇ ਆਇਆ? ਟਰੈਵਲ ਏਜੰਟ ਕਰੋੜਾਂ ਰੁਪਏ ਦੇ ਦਿੰਦੇ ਵੱਡੇ ਵੱਡੇ ਸਮਾਜ ਸੇਵੀ ਨੂੰ ਤੇ ਪੁਲਿਸ ਅਫਸਰਾਂ ਨੂੰ। ਸਤਨਾਮ ਦਾਊ ਪੋਸਟ ਪਾਉਂਦਾ, ਮੇਰੇ ਘਰ ਨਾ ਆਇਓ ਬਈ ਦੀਵਾਲੀ ਨੂੰ ਕੋਈ ਗਿਫਟ ਲੈ ਕੇ। ਤੁਸੀਂ ਪਾਉਂਦੇ ਆ? ਇਹ ਸਾਡਾ ਢੰਗ ਹੈ ਲੜਨ ਦਾ। ਲੋਕਾਂ ਨੂੰ ਐਜੂਕੇਟ ਕਰੋ, ਲੋਕਾਂ ਦੇ ਮਸੀਹੇ ਨਾ ਬਣੋ।
ਅੱਛਾ, ਭਾਨਾ ਸਿੱਧੂ ਵਾਂਗੂ ਤੁਸੀਂ ਚੈਲੰਜ ਕਰਦੇ ਹੋ ਕਿ ਅੱਜ ਤੱਕ ਕਿਸੇ ਤੋਂ 1 ਰੁਪਿਆ ਵੀ ਕਿਸੇ ਸੈਟਿੰਗ ਨਹੀਂ ਕਰੀ, 1 ਰੁਪਿਆ ਲਿਆ ਨਹੀਂ, ਕੋਈ ਪ੍ਰਾਪਰਟੀ ਨਹੀਂ ਬਣਾਈ, ਕੋਈ ਜ਼ਮੀਨ ਨਹੀਂ ਬਣਾਈ, ਕੋਈ ਹਿੱਸੇ ਨਹੀਂ ਲਏ, ਵਿਦੇਸ਼ਾਂ 'ਚ ਪੈਸੇ ਨਹੀਂ ਪਵਾਏ, ਕੋਈ ਐਡਾ ਚੈਲੰਜ ਹੈ ਤੁਹਾਡੇ ਕੋਲ?
ਮੈਂ ਚੈਲੰਜ ਨਹੀਂ ਕਰਦਾ ਯਾਰ, ਸੌਰੀ।
ਮਤਲਬ ਕਿ ਹੈ ਤੁਹਾਡੇ ਕੋਲ ਕੁਛ?
ਨਹੀਂ, ਹੈਗਾ, ਹੈਗਾ, ਹੈਗਾ। ਸੁਣ ਲਓ ਕੀ ਹੈ। ਮੈਂ ਇੱਕ ਐਫੀਡੇਵਿਟ ਦਿੱਤਾ ਹੈ 2015 ਦਾ।
ਉਹ ਐਫੀਡੇਵਿਟ ਨੋਟਰੀ ਕੋਲ ਅਟੈਸਟਡ ਹੈ, ਤੁਹਾਨੂੰ ਦੇ ਦੇਣਾ ਹੁਣੇ। ਇਹ ਮੇਰੇ ਬੈਂਕ ਖਾਤੇ ਆ, ਅੱਜ ਤੱਕ ਖਾਤਾ ਨਹੀਂ ਬਦਲਿਆ 2015 ਤੋਂ ਲੈ ਕੇ ਅੱਜ ਤੱਕ, 10 ਸਾਲ ਹੋ ਗਏ। ਮੇਰਾ ਫੋਨ ਨੰਬਰ ਨਹੀਂ ਕੋਈ ਬਦਲਿਆ ਪਿਛਲੇ 20 ਸਾਲਾਂ 'ਚੋਂ। ਮੇਰਾ ਪੈਨ ਨੰਬਰ ਉਹੀ ਹੈ, ਮੇਰਾ ਐਡਰੈਸ ਉਹੀ ਹੈ, ਮੇਰਾ ਬੈਂਕ ਖਾਤਾ ਉਹੀ ਹੈ। ਮੈਂ ਉਸ ਐਫੀਡੇਵਿਟ 'ਚ ਲਿਖਿਆ 2015 'ਚ, ਅੱਜ ਤੋਂ 10 ਸਾਲ ਪਹਿਲਾਂ, ਮਤਲਬ 2005, 2005 ਤੋਂ ਲੈ ਕੇ ਅੱਜ ਤੱਕ ਮੈਂ ਕੋਈ ਜ਼ਮੀਨ ਜਾਇਦਾਦ ਨਹੀਂ ਖਰੀਦੀ। ਮੇਰੀ ਔਕਾਤ ਹੈ ਖਰੀਦਣ ਦੀ, ਮੈਨੂੰ ਪੈਸੇ ਕਮਾਣੇ ਆਉਂਦੇ ਆ, ਮੈਨੂੰ ਬਲੈਕਮੇਲ ਕਰਨਾ ਆਉਂਦਾ। ਜੇ ਮੈਂ ਅੱਜ ਤੋਂ ਬਾਅਦ ਵੀ ਖਰੀਦ ਲਈ, ਸਮਝ ਲਓ ਮੈਂ ਬਲੈਕਮੇਲਰ ਹਾਂ। ਉਹ ਐਫੀਡੇਵਿਟ ਤੇ ਮੈਂ ਅੱਜ ਵੀ ਖੜਾ। ਦੂਜਾ, ਮੈਂ ਕੋਈ ਨਸ਼ਾ ਨਹੀਂ ਕਰਦਾ, ਮੈਂ ਸ਼ਰਾਬ ਪੀ ਕੇ ਵੀਡੀਓ ਨਹੀਂ ਪਾਉਂਦਾ, ਮੈਂ ਅਸ਼ਲੀਲ ਵੀਡੀਓ ਬਣਾ ਕੇ ਨਹੀਂ ਪਾਉਂਦਾ ਰਿਹਾ ਭਾਨੇ ਦੀ ਤਰ੍ਹਾਂ ਵੀ। ਮੈਂ ਕੋਈ ਨਸ਼ਾ ਨਹੀਂ ਕਰਦਾ। ਜੇ ਨਸ਼ੇ ਦੇ ਕੇਸ ਫਸਾਦਾ ਤਾਂ ਇਹ ਇਹ ਬੰਦੇ ਜ਼ਿੰਮੇਵਾਰ ਹੈ, ਐਸਐਸਪੀ, ਡੀਜੀਪੀ ਤੇ ਮੁੱਖ ਮੰਤਰੀ। ਮੇਰਾ ਕਿਸੇ ਕੁੜੀ ਨਾਲ ਕੋਈ ਸੰਬੰਧ ਨਹੀਂ। ਜੇ ਸੈਕਸ ਸਕੈਂਡਲ ਫਸਾਤਾ, ਇਹੀ ਬੰਦੇ ਜ਼ਿੰਮੇਵਾਰ ਹੈ। ਮੈਂ ਕਦੇ ਆਤਮ ਹੱਤਿਆ ਨਹੀਂ ਕਰੂੰਗਾ। ਜੇ ਮਾਰ ਕੇ ਨਾ ਟੰਗ ਤਾ ਕਿਧਰੇ ਤਾਂ ਸਮਝ ਲਓ ਇਹਨਾਂ ਨੇ ਮਾਰਿਆ। ਮੈਂ ਉਸ ਐਫੀਡੇਵਿਟ ਤੇ ਅੱਜ ਵੀ ਖੜਿਆ ਤੇ ਐਫੀਡੇਵਿਟ ਤੇ ਖੜਿਆ, ਨਾਲ ਮੈਂ ਚੈਲੰਜ ਕਰਦਾ ਜਿਹੜੇ ਸੁਣਦੇ ਆ। ਜੇ ਮੇਰਾ ਐਫੀਡੇਵਿਟ ਝੂਠਾ ਨਿਕਲੇ, ਮੇਰੀ ਕੋਈ ਜ਼ਮੀਨ ਜਾਇਦਾਦ ਨਿਕਲੇ, ਮੇਰੀ ਕੋਈ ਦੇਸੀ ਵਿਦੇਸ਼ੀ ਨਿਕਲੇ, ਮੈਂ ਤੁਹਾਨੂੰ ਬੇਨਤੀ ਕਰਦਾ ਛੇਤੀ ਲੱਭੋ। 98% ਤੁਸੀਂ ਰੱਖ ਲਓ, ਮੈਨੂੰ 2% ਹੀ ਦੇ ਦਿਓ। ਮੇਰੀ ਕਮਾਈ ਹੋਊਗੀ।
ਭਾਨੇ ਦਾ ਫੋਨ ਆਇਆ ਇਸ ਗੱਲ ਤੋਂ ਬਾਅਦ?
ਨਹੀਂ, ਮੈਨੂੰ ਲੱਗਦਾ ਆਉਣਾ ਵੀ ਨਹੀਂ ਚਾਹੀਦਾ, ਆਇਆ ਵੀ ਨਹੀਂ ਤੇ ਨਾ ਆਏਗਾ। ਜੇ ਆਏਗਾ, ਮੈਂ ਤੁਹਾਡੇ ਚੈਨਲ ਨਾਲ ਹੀ ਬੇਨਤੀ ਕਰਦਾ, ਕੋਈ ਗੱਲਬਾਤ ਕਰਨੀ ਭਾਨਿਆ, ਸ਼ਬਦਾਂ ਦੀ ਮਰਿਆਦਾ ਨਾਲ ਜਦੋਂ ਮਰਜ਼ੀ ਕਰ ਲਈ। ਜੇ ਸ਼ਬਦਾਂ ਦੀ ਮਰਿਆਦਾ ਤੂੰ ਭੁੱਲ ਗਿਆ, ਅਸੀਂ ਤੇਰੇ ਤੋਂ ਵੱਧ ਭੁੱਲਣ ਜਾਣਦੇ। ਫਿਰ ਰਿਕਾਰਡਿੰਗ ਕਰਕੇ ਗੱਲ ਕਰੀਂ, ਹੇਰਾ ਫੇਰੀ ਕੋਈ ਨਹੀਂ। ਪੂਰੀ ਦੀ ਪੂਰੀ ਰਿਕਾਰਡਿੰਗ ਤੂੰ ਵੀ ਵਾਇਰਲ ਕਰ ਦੀਂ, ਮੈਂ ਵੀ ਕਰ ਦੂੰ। ਕਰ ਲੈ ਜਦੋਂ ਮਰਜ਼ੀ।
ਘਰ ਪਹੁੰਚ ਗਿਆ ਉਹ?
ਦੇਖੋ, ਫਿਰ ਮੈਂ ਗੱਲ ਕਰ, ਫਿਰ ਉਹ ਗੁੰਡਾਗਰਦੀ ਹੋਏਗੀ। ਹਾਂ, ਮੇਰੇ ਤੋਂ ਪਰਮਿਸ਼ਨ ਲੈ ਕੇ ਆਏ, ਸ਼ਬਦਾਂ ਦੀ ਮਰਿਆਦਾ ਨਾ ਕਰੇ, welcome ਹੈ।
ਉਹਨਾਂ ਕਹਿਣਾ ਤੁਸੀਂ ਡੀਸੀ ਲੱਗੇ ਕਿ ਮੈਨੂੰ ਪਰਮਿਸ਼ਨ?
ਫਿਰ ਉਹ ਡੀਸੀ ਲੱਗਿਆ, ਫਿਰ ਉਹ ਗੁੰਡਾ ਹੈਗਾ ਜੀ। ਫਿਰ ਇਹ ਖੰਘਣ ਨਹੀਂ ਦਿੰਦੇ ਕਿਸੇ ਨੂੰ, ਫਿਰ ਇਹ ਜਾਬਾ ਵੀ ਤੋੜਨ ਜਾਣਦੇ ਆ।
ਤੁਹਾਡੇ ਕੋਲ ਕੀ ਹੈ? ਉਹਨਾਂ ਕੋਲ ਨੌਜਵਾਨ ਹੈ, 2 ਲੱਖ ਉਹਦੇ ਨਾਲ ਇਕੱਠ ਹੋਇਆ ਸੀ।
ਯਾਰ ਹੋਵੇ 2 ਲੱਖ, ਗੁਰੂ ਗੋਬਿੰਦ ਸਿੰਘ ਨੇ ਸਾਨੂੰ 1.25 ਲੱਖ ਨਾਲ ਲੜਨਾ ਸਿਖਾਇਆ ਬਈ 1.25 ਲੱਖ 'ਚ ਇੱਕ ਲੜਾਊਂ, ਠੀਕ ਹੈ। ਅਸੀਂ ਸੱਚੇ ਹਾਂ। ਨਾਲੇ ਮੇਰੇ ਉਹਦੇ ਨਾਲ ਕਾਹਦਾ ਕੰਪੀਟੀਸ਼ਨ ਹੈ? ਉਹ ਤਾਂ ਉਹ ਆਪਣੇ ਮਨ ਨੂੰ ਲੈ ਬੈਠਿਆ। ਮੈਂ ਤਾਂ ਰੋਜ਼ ਹੀ ਇਦਾਂ ਬੋਲਦਾ, ਅੱਗੇ ਨੂੰ ਵੀ ਬੋਲਾਂਗਾ। ਉਹ ਆਪਣੇ ਮਨ ਨੂੰ ਲਾ ਬੈਠੇ ਵੀ ਕਿਤੇ ਮੇਰੇ ਬਾਰੇ ਤਾਂ ਨਹੀਂ ਗਿਆ, ਉਹ ਆਪਣੇ ਵਹਿਮ ਦਾ ਸ਼ਿਕਾਰ ਹੋ ਗਿਆ।
ਟਾਰਗੇਟ ਦੋਨਾਂ ਦਾ ਇੱਕ ਹੀ ਹੈ, ਮੰਨ ਲਓ ਲੋਕਾਂ ਦਾ ਸੇਵਾ ਕਰਨੀ, ਲੋਕਾਂ ਦੇ ਪੈਸੇ ਕਢਾਉਣੇ, ਮੁਸ਼ਕਲ 'ਚ ਲੋਕਾਂ ਨਾਲ ਖੜਨਾ। ਪਰ ਤੁਸੀਂ ਬੈਠ ਕੇ ਤਾਲਮੇਲ ਹੀ ਕਰ ਲਓ।
ਨਹੀਂ, ਮੈਨੂੰ ਕਾਹਦੀ ਲੋੜ ਹੈ ਤਾਲਮੇਲ ਕਰਨ ਦੀ? ਉਹ ਤਾਂ ਮੈਨੂੰ ਉਹਦੇ ਨਾਲ ਕੋਈ ਐਦਾਂ, ਉਹਨਾਂ ਦਾ ਕੰਮ ਕਰਨ ਦਾ ਢੰਗ ਅਲੱਗ ਹੋ ਸਕਦਾ। ਮੇਰਾ ਉਹਦੇ ਨਾਲ ਵਿਚਾਰ ਨਹੀਂ ਮਿਲਦੇ, ਮੇਰਾ ਉਹਦੇ ਨਾਲ ਢੰਗ ਨਹੀਂ ਮਿਲਦਾ, ਮੇਰੀ ਉਹਦੇ ਨਾਲ ਕੋਈ ਕੰਪੀਟੀਸ਼ਨ ਨਹੀਂ ਹੈ। ਮੇਰਾ ਕੰਪੀਟੀਸ਼ਨ ਤਾਂ ਸਿਰਫ ਇਹ ਹੈ, ਉਹਦਾ ਵਿਰੋਧ ਵੀ ਤੂੰ ਬਈ ਸ਼ਬਦ ਮਾੜੇ ਵਰਤਦਾ, ਤੂੰ ਗਾਲਾਂ ਕੱਢਦਾ। ਲੋਕਾਂ ਨੂੰ ਕੱਢਦਾ ਰਿਹਾ, ਮੈਂ ਬਰਦਾਸ਼ਤ ਕਰਦਾ ਰਿਹਾ। ਲੋਕਾਂ ਦੀ ਧੀਆਂ ਭੈਣਾਂ ਨੂੰ ਕੱਢਦਾ ਰਿਹਾ, ਮੈਂ ਬਰਦਾਸ਼ਤ ਕਰਦਾ ਰਿਹਾ। ਜਦੋਂ ਮੇਰੀ ਵੀਡੀਓ ਦਿਖਾ ਕੇ ਕੱਢੇਗਾ, ਫਿਰ ਮੈਂ ਬੋਲਿਆ ਨਹੀਂ। ਭਾਨੇ ਵਰਗੇ 3600 ਘੁੰਮਦੇ, ਮੈਂ ਕਿਹਦੇ ਕਿਹਦੇ ਖਿਲਾਫ ਬੋਲਾਂਗਾ? ਮੇਰਾ ਉਹਦੇ ਨਾਲ ਕੋਈ ਵੈਰ ਵਿਰੋਧ ਨਹੀਂ।
ਅੱਗੇ ਕੇਸ ਪਾ ਰਹੇ ਹੋ ਕੋਈ?
ਨਹੀਂ, ਕੁਝ ਨਹੀਂ ਪਾਉਣਾ।
ਰਿਪੋਰਟ ਦੇ ਰਹੇ ਹੋ?
ਨਾ ਨਾ, ਕੁਝ ਨਹੀਂ ਕਰਨਾ।
ਖਿਲਾਫ?
ਕੁਝ ਨਹੀਂ ਕਰਨਾ ਮੈਂ। ਉਹਨੇ ਵੀਡੀਓ ਪਾਈ, ਮੈਂ ਵੀਡੀਓ ਪਾ ਕੇ ਜਵਾਬ ਦਿੱਤਾ। ਉਹ ਅੱਗੇ ਜਿੱਦਾਂ ਕਹਿੰਦੇ ਭਾਜੀ ਪਾਏਗਾ, ਭਾਜੀ ਮੋੜ ਦਾਂਗੇ।
ਡਰ ਕੋਈ ਨਹੀਂ?
ਨਹੀਂ, ਡਰ ਕਾਹਦਾ? ਡਰ ਤਾਂ ਮੱਛਰਾਂ ਦਾ ਯਾਰ ਮੈਨੂੰ। ਮੈਂ ਤੁਹਾਨੂੰ ਅਕਸਰ ਪਿਛਲੀ ਵੀਡੀਓ 'ਚ ਕਿਹਾ, ਮੈਨੂੰ ਡੇਂਗੂ ਮੱਛਰ ਤੋਂ ਬੜਾ ਡਰ ਲੱਗਦਾ। ਉਹ ਅਣਪਛਾਤੇ ਆ, ਉਹ ਡੰਗ ਮਾਰਦੇ, ਮੈਨੂੰ ਡੇਂਗੂ ਕਰ ਦੇਣੇ ਤੇ ਮੇਰੇ ਪਲੇਟਲੈਟ ਘਟ ਗਏ, ਮੇਰੀ ਪੀਜੀਆਈ ਮੌਤ ਹੋ ਸਕਦੀ, ਉਹਦਾ ਮੈਨੂੰ ਡਰ ਹੈਗਾ। ਜਿਹੜੇ 6 ਫੁੱਟ ਦੇ ਬੰਦੇ ਆ ਤੇ ਜਿਹਦਾ ਆਧਾਰ ਕਾਰਡ ਹੈ ਤੇ ਪਛਾਣ ਪੱਤਰ ਹੈ ਤੇ ਜਿਹਦਾ ਕੋਈ ਫੇਸਬੁੱਕ